ਤੇ ਨਹੀਂ ਤਿੰਨ ਸੌ ਸੱਤ ਲਵਾਏਂਗੀ, ਪਹਿਲਾਂ bebe ਦੀ ਸੁਣ ਲਈਏ ਕੀ ਕਹਿੰਦੇ, ਕੀ ਗੱਲਬਾਤ ਕੀ ਹੈ।
ਨਹੀਂ, ਤੁਸੀਂ ਮੈਨੂੰ ਪਿਸਤੌਲ ਦਿਓ ਕਰਾਂ। bebe ਨੇ ਕੀ ਕਹਿਣਾ? ਤੇ bebe ਦੀ ਬੇਇੱਜ਼ਤੀ ਕਰਕੇ ਗਈ ਐ ਜੱਸੇ ਵੈਲੀ ਦੀ ਮਾਂ ਦੀ। ਵੱਡਾ ਕਹਾਉਂਦਾ ਲੈ ਆਪਦੇ ਆਪ ਨੂੰ।
sukhpal, ਮੋੜਿਆ ਹੀ ਪੁੱਤ ਦਾਲ?
ਮੋੜਨੀ ਸੀ bebe.
ਚੱਲ ਸ਼ੁਕਰ ਹੈ ਪੁੱਤ, ਮੋੜ ਲਈ ਲਾਲੇ ਨੇ ਦਾਲ, ਨਹੀਂ ਤਾਂ ਕਲੇਸ਼ ਨੂੰ ਥਾਂ ਸੀ।
ਆਪਾਂ bebe ਕਲੇਸ਼ ਤੋਂ ਡਰਦੇ ਆ? ਮੈਂ ਲਾਲੇ ਨੂੰ ਸਿੱਧਾ ਕਹਿਤਾ, ਸਿਰ 'ਚ ਜੁੱਤੀਆਂ ਮਾਰੂ ਨਹੀਂ ਦਾਲ ਮੋੜਦਾ ਆਪਦੀ। ਲਾਲੇ ਨੇ ਤਾਂ ਉਹਦੀ ਫੜਾਤੇ ਪੈਸੇ।
ਲੈ ਕੁੜੇ, ਐ ਕਾਹਨੂੰ ਕਹਿਣਾ ਸੀ?
ਕਹਿਣਾ ਕਿਉਂ ਨਹੀਂ ਸੀ bebe? ਸਾਰੀ ਤਾਂ ਦਾਲ ਢੋਰੇ ਦੀ ਖਾਧੀ ਪਈ ਸੀ, ਪੈਸੇ ਅੱਕਣ ਲੱਗਦੇ ਨੇ ਆਪਣੇ।
ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਆਪਾਂ ਵੀ ਪਰਸੋਂ ਦੀ ਘਰੇ ਲਿਆਈ ਬੈਠੇ ਸੀ ਦਾਲ, ਅਗਲਾ ਕਹਿੰਦਾ ਉਹਦੀ ਕਿਉਂ ਨਾ ਮੋੜ ਕੇ ਗਈ।
ਉਹਦੇ ਕਿੱਥੇ ਮੋੜ ਦਿੰਦੇ bebe, ਦੇਖਿਆ ਲਫਾਫਾ ਖੋਲ ਕੇ ਅੱਜ ਆਪਾਂ ਨੇ।
ਪੁੱਤ, ਬਣਾਉਣੀ ਤਾਂ ਉਦੋਂ ਸੀ, ਫੇਰ jassa ਖੇਤੋਂ ਫਲੀਆਂ ਲਿਆਇਆ, ਉਹ ਫਲੀਆਂ ਨੂੰ ਬਾਹਲਾ ਪਸੰਦ ਕਰਦਾ। ਐ ਨਹੀਂ ਪੁੱਤ ਮੰਦਾ ਚੰਗਾ ਕਿਸੇ ਨੂੰ ਬੋਲੀਦਾ ਹੁੰਦਾ।
ਤੈਨੂੰ ਨਹੀਂ ਪਤਾ bebe, ਲੋਕ ਅੱਜ ਕੱਲ੍ਹ ਛਿੱਤਰਾਂ ਦੇ ਲਾਇਕ ਨੇ, ਜੇ ਛਿੱਤਰ ਪੈਣ ਨਾ ਫੇਰ ਲੋਟ ਆਉਂਦੇ ਨੇ।
ਨਹੀਂ ਬਹਿ ਜਾ ਬਹਿ ਜਾ ਟਿੱਕੇ, ਨਹੀਂ ਤੈਨੂੰ ਵੀ ਜੱਸੇ ਦਾ ਪਾਹ ਲੱਗ ਗਿਆ, ਉਹ ਤਾਂ ਹੁਣ ਸੁਧਰ ਗਿਆ, ਹੁਣ ਤੂੰ ਲੋਕਾਂ ਨਾਲ ਪੰਗੇ ਲੈਣ ਲੱਗ ਗਈ।
ਹਾਂ ਫਿਰ ਐ ਮੇਰੇ ਸਾਹਮਣੇ ਕੋਈ ਕੁਸਕ ਜੂ, ਆਖਰ ਬੈਲੀ ਦੇ ਘਰ ਵਾਲੀਆਂ।
ਨਹੀਂ ਰਹਿਣ ਦੇ ਰਹਿਣ ਦੇ, ਉਹਨੇ ਬੈਲਪਣਾ ਚੋਂ ਕੀ ਕੱਢ ਲਿਆ, ਉਹ ਤਾਂ ਸਾਰੀ ਉਮਰ ਜੇਲ੍ਹਾਂ 'ਚ ਕੱਟ ਲਈ, ਉਹਦੇ ਪਿਓ ਨੇ ਕਚਹਿਰੀਆਂ 'ਚ ਰੁਲਦਾ ਰਿਹਾ, ਮੈਂ ਸਾਰੀ ਉਮਰ ਟੈਨਸ਼ਨਾਂ ਨੇ ਮਾਰ ਲਈ। ਤੇਰੇ ਵਿਆਹ ਤੋਂ ਬਾਅਦ ਸੁਧਰਿਆ ਉਹ, ਸੁਧਰਿਆ ਰਹਿਣ ਦੇ ਉਹਨੂੰ।
ਨਾ ਮੈਂ ਉਹਨੂੰ ਕੀ ਕਹਿਣੀ ਆ bebe, ਤੂੰ ਤਾਂ ਊਂ ਹੀ ਮਾਰੀ ਜਾਨੀ ਐ।
ਆਹੋ, ਮੈਂ ਤਾਂ ਉਹੀ ਮਾਰੀ ਜਾਨੀ ਆ, ਇਹਨੂੰ ਅੱਡ ਬੈਲਣ ਬਣਨ ਦਾ ਸ਼ੌਂਕ ਜਾਗੇ। ਮਾਰਿਆ ਪੁੱਤ ਖੇਤ ਗੇੜਾ?
ਹਾਂ bebe, ਮਾਰਿਆ।
ਵਧੀਆ ਕੀਤਾ ਪੁੱਤ, ਖੇਤ ਗੇੜਾ ਮਾਰਿਆ ਆ। ਸਾਰੀ ਜ਼ਿੰਦਗੀ ਇਹਨਾਂ ਕੰਮਾਂ 'ਚ ਹੀ ਕੱਢ ਲਈ, ਹੁਣ ਪਿਸਤੌਲ ਤੋਂ ਬਿਨਾਂ ਕਿਸੇ ਪਾਸੇ ਨਹੀਂ ਆ ਜਾ ਸਕਦਾ ਕਿਤੇ।
ਹੋਰ bebe, ਹੁਣ ਦੁਸ਼ਮਣੀਆਂ ਇੰਨੀਆਂ ਪੈ ਗਈਆਂ ਤੇ ਚੱਲ ਪਿਸਤੌਲ ਨਾਲ ਅਗਲੇ ਨੂੰ ਡਰ ਬਣਿਆ ਰਹਿੰਦਾ ਹੈ, ਆਪਾਂ ਨੂੰ ਕੀ ਪਤਾ ਕਿਸੇ ਦੇ ਮਨ 'ਚ ਕੀ ਹੈ।
ਇਹ ਤਾਂ ਹੈ ਪੁੱਤ, ਪਰ ਮੈਨੂੰ ਤਾਂ ਤੇਰਾ ਫੇਰ ਵੀ ਫਿਕਰ ਜਿਹਾ ਰਹਿੰਦਾ ਹੀ ਹੈ।
ਚੱਲ ਤੂੰ ਐਵੇਂ ਫਿਕਰ ਨਾ ਕਰਿਆ ਕਰ bebe, ਮੇਰੀ ਕਿਸਮਤ 'ਚ ਹੀ ਲਿਖਿਆ ਤੀ ਇਹ ਸਾਰਾ ਕੁਝ। ਚੜ੍ਹਦੀ ਉਮਰ 'ਚ ਤੈਨੂੰ ਪਤਾ ਬੰਦੇ ਨੂੰ ਮੱਤ ਹੀ ਇਹੋ ਜਿਹੀ ਹੁੰਦੀ ਹੈ, ਕੁਛ ਯਾਰ ਮਿੱਤਰ ਇਹੋ ਜਿਹੇ ਮਿਲ ਗਏ, ਬਸ ਕੁਛ ਮੈਨੂੰ ਸ਼ੌਂਕ ਜਾਗ ਪਿਆ ਬੈਲਪਣੇ ਦਾ।
ਆਹੀ ਤਾਂ ਦੁੱਖ ਹੈ ਪੁੱਤ, ਤੈਨੂੰ ਪੜ੍ਹਾਈ ਦਾ ਸ਼ੌਂਕ ਕਿਉਂ ਨਾ ਜਾਗਿਆ? ਵੇ ਪੁੱਤ, ਸਾਨੂੰ ਤਾਂ ਤੇਰੇ ਤੇ ਬਾਹਲੀਆਂ ਉਮੀਦਾਂ ਸੀ, ਤੈਨੂੰ ਵਾਲੇ ਵਧੀਆ ਸਕੂਲ 'ਚ ਪੜ੍ਹਨ ਲਾਇਆ ਸੀ।
ਤੁਸੀਂ ਤਾਂ ਲਾਇਆ ਸੀ bebe, ਪਰ ਮੇਰੇ ਮੁਕੱਦਰਾਂ 'ਚ ਇਹ ਸਾਰਾ ਕੁਝ ਲਿਖਿਆ ਸੀ, ਮੈਂ ਕੀ ਕਰਾਂ ਹੁਣ, ਜੋ ਹੋ ਗਿਆ ਸੋ ਹੋ ਗਿਆ। ਪਛਤਾਵਾ ਤਾਂ ਮੈਨੂੰ ਵੀ ਹੈ ਗਲਤੀਆਂ ਦਾ, ਹੁਣ ਮੈਂ ਕ- ਕਰ ਕੀ ਸਕਦਾ ਇਹਦੇ 'ਚ।
ਇਹ ਤਾਂ ਹੈ ਪੁੱਤ, ਮਾੜਾ ਜਿਹਾ ਧਿਆਨ ਰੱਖਿਆ ਕਰ ਤੂੰ ਆਪਦਾ।
ਧਿਆਨ ਤਾਂ ਰੱਖਦਾ bebe, ਤਾਂ ਹੀ ਤਾਂ ਪਿਸਤੌਲ ਰੱਖਦਾ ਨਾਲ।
ਚੱਲ ਪੁੱਤ, ਕਿਸੇ ਨਾਲ ਲੜਨ ਬੋਲਣ ਦੀ ਲੋੜ ਨਹੀਂ।
ਮੈਂ ਕਿਹਦੇ ਨਾਲ ਲੜਨਾ ਬੋਲਣਾ bebe, ਬਸ ਸੱਪ ਵਾਂਗੂ ਫੁਕਾਰਾ ਰੱਖਣਾ ਪੈਂਦਾ ਹੈ। ਜੇ ਫੁਕਾਰਾ ਨਾ ਰੱਖਿਆ ਤਾਂ ਅਗਲਾ ਕਮਜ਼ੋਰੀ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰੂ ਵੀ jassa ਹੁਣ ਲੜਨਾ ਨਹੀਂ ਚਾਹੁੰਦਾ।
ਇਹ ਤਾਂ ਠੀਕ ਹੈ ਪੁੱਤ, ਤੂੰ ਮਾੜਾ ਜਿਹਾ sukhpal ਨੂੰ ਵੀ ਸਮਝਾਇਆ ਕਰ। ਅੱਜ ਲਾਲੇ ਨਾਲ ਹੀ ਲੜ ਕੇ ਆ ਗਈ ਲੈ।
ਕਿਉਂ, ਕੀ ਗੱਲ ਹੋ ਗਈ?
ਪਰਸੋਂ ਦਾਲ ਲਿਆਈ ਸੀ ਤੂੰ ਪੁੱਤ, ਉਹਦੇ ਫੜੀਆਂ ਲਿਆਇਆ, ਦਾਲ ਤਾਂ ਖੋਲ ਕੇ ਨਾ ਦੇਖੀ, ਅਸੀਂ ਫੜੀਆਂ ਬਣਾ ਲੀਆਂ, ਦਾਲ ਨੂੰ ਢੋਰਾ ਲੱਗਿਆ ਪਿਆ। sukhpal ਕਹਿੰਦੀ ਪੁੱਤ ਮੈਂ ਦਾਲ ਮੋੜ ਕੇ ਆਉਣੀ ਐ।
ਹੂੰ
ਮੈਂ ਆਖਿਆ ਚੱਲ ਮੋੜਿਆ, ਤੂੰ ਦੱਸ ਦੀ ਉਹਨੂੰ, ਪਰ ਢੋਰਾ ਲੱਗਿਆ ਹੋਇਆ ਹੈ, ਚੱਲ ਮੋੜ ਲੂਗਾ।
ਹੂੰ ਹੂੰ ਮੋੜ ਲਈ ਹੋਊ ਫਿਰ, ਬੰਦਾ ਨਰਮ ਹੈ ਲਾਲਾ।
ਬੇ ਉਹ ਤਾਂ ਪੁੱਤ ਨਰਮ ਐ, ਤੇਰੇ ਘਰ ਵਾਲੀ ਗਰਮ ਐ, ਉਹਨੂੰ ਤੇਰਾ ਪਰੋਹ ਲੱਗ ਗਿਆ। ਉਹ ਲਾਲੇ ਨੂੰ ਪਤਾ ਕੀ ਕਹਿ ਕੇ ਆਈ ਐ? ਸਿੱਧੇ ਹੀ ਕਹਿ ਕੇ ਆਈ ਐ ਵੀ ਤੇਰੇ ਸਿਰ 'ਚ ਜੁੱਤੀਆਂ ਮਾਰੂੰ।
ਲੈ ਕਮਾਲ ਹੋ ਗਈ, ਆਹ ਗੱਲ ਕਹਿਣ ਦੀ ਕੀ ਲੋੜ ਸੀ ਭਲਾ ਉਹਨੂੰ, ਜੇ ਦਾਲ ਨਹੀਂ ਵੀ ਮੋੜਦਾ ਸੀ?
ਬੇ ਪੁੱਤ ਦਾਲ ਤਾਂ ਮੋੜਦੇ ਹੀ ਹੋਣਾ, ਹੁਣ ਇਹ ਤਾਂ ਰੱਬ ਨੂੰ ਪਤਾ ਵੀ ਉੱਥੇ ਕੀ ਗੱਲ ਹੋਈ ਐ।
ਆ ਗਏ ਤੁਸੀਂ, ਪਾਣੀ ਲਿਆਵਾਂ?
ਪਾਣੀ ਤਾਂ ਲੈ ਆਈ। ਆ bebe ਕੀ ਕਹਿੰਦੀ ਆ, ਕਹੀਂ ਲਾਲੇ ਨਾਲ ਲੜ ਕੇ ਆ ਗਈ ਅੱਜ।
ਹਾਂ, ਜਿਹੜੀ ਦਾਲ ਦਿੱਤੀ ਲਾਲੇ ਨੇ ਪਾਸੋਂ, ਸਾਰੀ ਨੂੰ ਢੋਰਾ ਲੱਗਿਆ ਹੋਇਆ ਸੀਗਾ।
ਉਹ ਤਾਂ ਠੀਕ ਹੈ, ਫਿਰ ਕੀ ਗੱਲ, ਮੋੜਦਾ ਨਹੀਂ ਸੀ ਉਹ?
ਮੋੜਦਾ ਤਾਂ ਕਿਵੇਂ ਨਾ, ਉਹਦੀ ਕੀ ਹਿੰਮਤ ਹੈ ਵੀ ਮੋੜੇ ਨਾ। ਮੈਂ ਤਾਂ ਉਹਨੂੰ ਕਹਿਤਾ ਫਿਰ ਵੀ ਲਾਲਾ ਜੁੱਤੀਆਂ ਖਾਣਾ ਇਹ ਕੰਮ ਨਾ ਕਰਿਆ ਕਰ। ਮੈਨੂੰ ਕਹਿੰਦਾ ਜੁੱਤੀਆਂ ਖਾਣਾ ਇਹ ਕਿਹੜੀ ਗੱਲ ਹੈ ਭੈਣ ਜੀ ਇਹ ਚ? ਮੈਂ ਕਿਹਾ ਭੁਲੇਖੇ ਚ ਲੜਾਈ ਜੀ ਲਾਲਾ, ਤੇਰੇ ਵਰਗੇ ਦੇ ਜੁੱਤੀ ਪੈਂਦੀਆਂ ਹੁੰਦੀਆਂ ਨੇ।
ਲੈ ਕਮਾਲ ਹੋ ਗਈ, ਤੈਨੂੰ ਲਾਲੇ ਨਾਲ ਵਿਗਾੜ ਪਾਉਣ ਦੀ ਕੀ ਲੋੜ ਸੀਗੀ? ਜਾਣਾ ਪੈਂਦਾ ਹਨੇਰੇ ਸਵੇਰੇ, ਕਿਤੇ ਦੁਕਾਨ ਤੋਂ ਲੈਣੀ ਪੈ ਜਾਂਦੀ ਹੈ ਚੀਜ਼, ਆਪਾਂ ਇੰਨੀ ਦੂਰ ਜਾਇਆ ਕਰਾਂਗੇ ਬੱਬੂ ਕੀ ਦੁਕਾਨ ਤੇ?
ਲੈ ਇਹਦੀ ਕੀ ਹਿੰਮਤ ਹੈ ਵੀ ਆਪਾਂ ਨੂੰ ਚੀਜ਼ ਨਾ ਦੇਵੇ, ਇਸੇ ਹੀ ਦੁਕਾਨ ਤੇ ਜਾਇਆ ਕਰਾਂਗੇ।
ਬੇ ਤੂੰ ਕਾਹਦਾ ਵੈਲੀ ਸੀ, ਇਹ ਤਾਂ ਤੇਰੀ ਵੀ ਮਾਂ ਬਣੀ ਫਿਰਦੀ ਐ, ਖੰਗਣ ਨਹੀਂ ਦਿੰਦੀ ਕਿਸੇ ਨੂੰ।
ਹਾਂ ਫਿਰ ਕਿਉਂ ਖੰਗਣ ਦੇਵਾਂ? ਮੇਰੇ ਘਰ ਵਾਲੇ ਨੇ ਏਦਾਂ ਖੰਗਣ ਦਿੱਤਾ ਕੋਈ? ਲੋਕ ਚਿੱਤਰਾਂ ਦੇ ਲਾਇਕ ਹੁੰਦੇ ਨੇ।
ਉਹ ਚੁੱਪ ਕਰ ਤੂੰ, ਕੀ ਖੱਟ ਲਿਆ ਘਰ ਵਾਲੇ ਨੇ, ਸ਼ੱਕੀ ਹੋ ਕੇ ਬੈਠ ਗਿਆ। ਕੋਈ ਫਾਇਦਾ ਨਹੀਂ ਇਹਨਾਂ ਗੱਲਾਂ 'ਚ, ਬਥੇਰਾ ਬੈਲਪੁਣਾ ਕਰਕੇ ਦੇਖ ਲਿਆ ਮੈਂ।
ਚੱਲ ਇਹ ਤਾਂ ਦੇਖ ਲਿਆ ਮੈਂ, ਕਿਸੇ ਦੇ ਅੱਗੇ ਮੈਂ ਅੱਗੇ ਝੁਕਾਂ, ਅਗਲੇ ਕਹਿਣਗੇ ਜੱਸੇ ਵੈਲੀ ਦੇ ਘਰ ਵਾਲੀ ਐ, ਇਹ ਤਾਂ ਡਰਦੀ ਐ, ਤੁਹਾਡੀ ਬੇਇੱਜ਼ਤੀ ਐ ਇਹ 'ਚ।
ਬੇਇੱਜ਼ਤੀ ਤਾਂ ਹੈਗੀ ਐ, ਮੈਂ ਮੰਨਦਾ।
ਪਾਣੀ ਲੈ ਕੇ ਆਉਣੀ ਮੈਂ ਤੁਹਾਡੇ ਵਾਸਤੇ।
ਦੇ।
ਬੇ ਇਹ ਤਾਂ ਊਂ ਹੀ ਨਹੀਂ ਮਾਨ, ਹੁਣ ਤੂੰ ਹੋਰ ਇਹਨੂੰ ਸ਼ਹਿ ਦੇ ਦੇ।
ਲੈ ਮੈਂ ਕੀ ਸ਼ਹਿ ਦੇਤੀ bebe? ਗੱਲ ਤਾਂ ਸਹੀ ਹੈ sukhpal ਦੀ, ਜੇ ਇਹਨੂੰ ਕੁਝ ਬੋਲ ਗਿਆ ਬੇਇੱਜ਼ਤੀ ਤਾਂ ਮੇਰੀ ਹੈ ਫਿਰ।
ਬੇ ਚੰਗਾ ਫੇਰ, ਪਿਸਤੌਲ ਤਾਂ ਤੇਰੇ ਕੋਲ ਹੈਗਾ, ਰਫਲ ਉਹਦੇ ਮੋਢੇ ਟੰਗ ਦੇ ਹੁਣ।
ਲੈ ਕਮਾਲ ਹੋ ਗਈ bebe, ਲੈ ਮੈਂ ਕਿਉਂ ਰਫਲ ਲਿਆ ਕੇ ਦੇ ਦਾਂ ਉਹਨੂੰ? ਮੈਂ ਤਾਂ ਸੁਭਾਅ ਕੀ ਗੱਲ ਕੀਤੀ ਸੀ। ਚੱਲ ਚੁੱਪ ਕਰ, ਚੰਗਾ ਆਉਂਦੀ ਹੈ।
ਆ ਲਓ ਪਾਣੀ।
ਹੋਰ ਤਾਈ ਕਿਵੇਂ ਐ?
ਠੀਕ ਹੈ ਪੁੱਤ, ਤੂੰ ਕਿਵੇਂ ਐ?
ਠੀਕ ਆ ਤਾਈ, ਵਧੀਆ।
ਹੋਰ ਡਿਊਟੀ ਕਿਵੇਂ ਚੱਲਦੀ ਹੈ ਤੇਰੀ ਸਕੂਲ ਵਾਲੀ?
ਠੀਕ ਹੈ ਤਾਈ ਡਿਊਟੀ ਤਾਂ। ਤੂੰ ਵੀ ਚਿਹੜਾ ਕਰਦੀ ਐ ਮੈਨੂੰ ਵੀ ਜੇ ਮੇਰਾ ਬੰਦਾ ਦਾਰੂ ਪਿਆਲਾ ਪੀਂਦਾ ਹੈ, ਕੰਮ ਨਹੀਂ ਕਰਦਾ ਕੋਈ, ਟਾਈਮ ਪਾਸ ਤਾਂ ਕਰਨਾ ਹੀ ਐ।
ਨਾ ਪੁੱਤ, ਮੈਂ ਤਾਂ ਕੋਈ ਤੈਨੂੰ ਚਿਹੜ ਨਹੀਂ ਕਰੀ।
ਆਹੋ ਤਾਈ, ਜਦੋਂ ਆਪਦੇ ਤੇ ਪੈਂਦੀ ਆ ਉਦੋਂ ਪਤਾ ਲੱਗਦਾ ਹੈ, ਦੂਜੇ ਦੀ ਗਰੀਬੀ ਦਾ ਤਾਂ ਮਜ਼ਾਕ ਹੀ ਉਡਾਉਂਦਾ ਹੁੰਦਾ ਅਗਲਾ, ਦੂਜੇ ਦੇ ਟਾਈਮ ਪਾਸ ਦਾ ਕੁਛ ਨਹੀਂ। ਆਹੋ ਤਾਈ, ਜੇ ਤੇਰਾ ਜਮਾਈ ਨਿਕੰਮਾ ਨਿਕਲਦਾ ਨਾ, ਦਾਰੂ ਪਿਆਲਾ ਪੀਂਦਾ ਹੁੰਦਾ, ਤੈਨੂੰ ਫੇਰ ਪਤਾ ਲੱਗਦਾ ਜਦੋਂ ਪੰਮੀ ਦਰ ਦਰ ਕਿਸੇ ਦੇ ਕੰਮ ਕਰਦੀ ਫਿਰਦੀ। ਹੁਣ ਤਾਂ ਤੈਨੂੰ ਚਿਹੜਾ ਆਉਂਦੀਆਂ ਨੇ।
ਮੈਂ ਤਾਂ ਪੁੱਤ ਕੁਛ ਕਹੇ ਹੀ ਨਹੀਂ ਤੈਨੂੰ, ਕਮਾਲ ਹੋ ਗਈ।
ਕਿਹਾ ਕਿਉਂ ਨਹੀਂ ਤਾਈ, ਮੈਂ ਸਭ ਪਤਾ ਲੱਗਦਾ ਮੈਨੂੰ ਕਿਵੇਂ ਤੂੰ ਮਸ਼ਕਰੀਆਂ 'ਚ ਗੱਲ ਕਰਦੀ ਐ, ਪਤਾ ਹੀ ਐ ਕਿੱਥੋਂ ਬੋਲਦੀ ਐ। ਜਦੋਂ ਆਪਦੇ ਤੇ ਪਾਉਂਦਾ ਪ੍ਰਮਾਤਮਾ ਉਦੋਂ ਪਤਾ ਲੱਗਦਾ। ਰੱਬ ਨੂੰ ਭੁੱਲੇ ਪਏ ਨੇ ਲੋਕ। ਮੈਂ ਤਾਂ ਕਹਿੰਦੀ ਇਹਦੀ ਕੁੜੀ ਨੂੰ ਵੀ ਦੁਪਹਿਰ ਦਾ ਖਾਣਾ ਬਣਾਉਣ ਵਾਸਤੇ ਸਕੂਲ 'ਚ ਨੌਕਰੀ ਮਿਲੇ, ਫੇਰ ਪਤਾ ਲੱਗੇ।
ਲੈ ਮੈਂ ਤਾਂ ਕੁਛ ਕਹੀ ਨਹੀਂ, ਕਮਾਲ ਦੀ ਗੱਲ ਹੈ।
Sukhpal, ਮੈਂ ਤਾਂ ਕੁਛ ਵੀ ਨਹੀਂ ਕਿਹਾ, ਲੈ ਮੇਰੇ ਉਹੀ ਗਲ ਪੈ ਗਈ ਰਾਣੀ।
ਹੈ ਬੇਬੇ, ਐ ਕਿਵੇਂ ਗੱਲ ਪੈ ਗਈ ਰਾਣੀ?
ਪੁੱਤ, ਉਹ ਨੌਕਰੀ ਨਹੀਂ ਕਰਦੀ ਸਰਕਾਰੀ ਸਕੂਲ 'ਚ?
ਬੇ ਸਕੂਲਾਂ ਇਹਨਾਂ ਨੂੰ ਰੱਖਿਆ ਹੋਇਆ ਹੈ ਦੁਪਹਿਰ ਦਾ ਖਾਣਾ ਬਣਾਉਣ ਵਾਸਤੇ ਜਵਾਕਾਂ ਦਾ। ਕਿਉਂ?
ਕਿਉਂ ਕਾਹਦਾ ਪੁੱਤ, ਮੈਂ ਤਾਂ ਆਖਿਆ ਕਿਤੇ ਉਹਨੂੰ ਸਕੂਲ 'ਚ ਨੌਕਰੀ ਮਿਲੀ ਹੋਈ ਹੈ। ਮੈਂ ਉਹਨੂੰ ਪੁੱਛ ਬੈਠੀ, ਮੈਂ ਆਖਿਆ ਪੁੱਤ ਤੇਰੀ ਸਕੂਲ ਵਾਲੀ ਡਿਊਟੀ ਕਿਵੇਂ ਚੱਲਦੀ ਹੈ? ਉਹ ਤਾਂ ਪੁੱਤ ਮੇਰੇ ਗਲ ਹੀ ਪੈ ਗਈ, ਕਹਿੰਦੀ ਜੇ ਤੇਰਾ ਜਮਾਈ ਨਿਕੰਮਾ ਹੁੰਦਾ ਤਾਂ ਤੇਰੀ ਧੀ ਨੂੰ ਦਰ ਦਰ ਦੇ ਕੁੱਤੇ ਭਗਾਉਣੇ ਪੈਂਦੇ, ਫੇਰ ਤੈਨੂੰ ਪਤਾ ਲੱਗਦਾ।
ਬੇਬੇ ਪੰਮੀ ਤੱਕ ਪਹੁੰਚ ਗਈ ਉਹ, ਲੈ ਛਿੱਤਰ ਖਾਣਾ ਇਹ ਗੱਲਾਂ ਕਰਦੀ ਆ ਤਾਂ। ਠਹਿਰ ਜਾ ਫਿਰ, ਇਹਨੂੰ ਮੈਂ ਬਣਾ ਕੇ ਹੋਰੀ ਬੰਦੇ ਦਿੱਤੀ।
ਨਹੀਂ ਨਾ ਪੁੱਤ, ਰਹਿਣ ਦੇ, ਆਪਾਂ ਨਹੀਂ ਕਲੇਸ਼ ਖੜਾ ਕਰਨਾ, ਛੱਡ ਖੜਾ ਪੁੱਤ, ਕਹੀਂ ਜਾਣ ਦੇ ਜਿਹੜਾ ਕੁਛ ਕਹਿੰਦੀ ਐ, ਮੈਂ ਨਹੀਂ ਹੁਣ ਉਹਨੂੰ ਕਦੇ ਬੁਲਾਉਂਦੀ।
ਐ ਕਿਵੇਂ ਛੱਡ ਬੇਬੇ, ਮੇਰੇ ਤਾਂ ਅੱਗ ਲੱਗੀ ਪਈ ਐ। ਉਹਦੀ ਹਿੰਮਤ ਕਿਵੇਂ ਹੋਈ ਤੈਨੂੰ ਐ ਕੁਛ ਕਹਿ ਗਈ? ਮੈਂ ਜਾਨੀ ਆ, ਹੁਣ ਨਹੀਂ ਮੈਂ ਰੁਕਦੀ ਹੈਗੀ, ਉਹਨੂੰ ਦੇਖ ਹੀ ਲੈਣ ਦੇ ਮੈਨੂੰ।
ਨਹੀਂ ਆ ਨਹੀਂ ਮੁੜ ਜਾ ਪੁੱਤੀ, ਨਹੀਂ ਮੁੜ।
ਨਾ ਨਾ ਨਾ, ਹੁਣ ਨਹੀਂ ਮੈਂ ਰੁਕਦੀ ਹੈਗੀ, ਨਾ ਨਾ।
ਵੇ ਜੱਸਿਆ ਰੋਕੀ ਪੁੱਤ, ਰੋਕੀ ਰੋਕੀ ਇਹਨੂੰ ਰੋਕੀ।
ਕੀ ਹੋ ਗਿਆ? ਖੜ ਜਾ, ਖੜ ਜਾ,
ਜਾਨੀ ਕਿੱਥੇ ਆ ਰਾਣੀ? ਕੇ ਘਰੇ ਜਾਨੀ ਰਾਣੀ ਦੀ ਗੁੱਤ ਪਟਣ? ਬੇਬੇ ਦੀ ਬੇਇੱਜ਼ਤੀ ਕਰ ਗਈ ਬਾਹਰ ਚ ਖੜੀ ਦੀ।
ਵੇ ਰੋਕੀ ਪੁੱਤ, ਰੋਕੀ ਰੋਕੀ ਇਹਨੂੰ।
ਉਹ ਖੜ ਜਾ, ਉਹ ਖੜਦਾ ਜਾ, ਮੇਰੀ ਗੱਲ ਤਾਂ ਸੁਣ ਲੈ।
ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ, ਮੈਨੂੰ ਆਹ ਪਿਸਤੌਲ ਦਾ ਫੜਾਓ ਕੱਢ ਕੇ ਤੁਹਾਡਾ।
ਓਏ ਨਾ ਨਾ, ਇਹ ਇਹ ਕੀ ਕਰਨਾ?
ਰਾਣੀ ਦੇ ਬਾਰ ਵੀ ਕੱਢ ਕੇ ਮੈਂ ਕਰਾਂ। ਨਹੀਂ, ਤੁਸੀਂ ਮੈਨੂੰ ਪਿਸਤੌਲ ਦਿਓ ਕਰਾਂ।
ਤੇ ਨਹੀਂ, ਤਿੰਨ ਸੌ ਸੱਤ ਲਵਾਏਂਗੀ, ਪਹਿਲਾਂ ਬੇਬੇ ਦੀ ਸੁਣ ਲਈਏ ਕੀ ਕਹਿੰਦੇ, ਕੀ ਗੱਲਬਾਤ ਕੀ ਹੈ।
ਬੇਬੇ ਨੇ ਕੀ ਕਹਿਣਾ? ਤੇ ਬੇਬੇ ਦੀ ਬੇਇੱਜ਼ਤੀ ਕਰਕੇ ਗਈ ਐ ਜੱਸੇ ਵੈਲੀ ਦੀ ਮਾਂ ਦੀ।
ਕੋਈ ਨਾ ਕੋਈ ਨਾ, ਪੁੱਛ ਲੈਨੇ ਆ ਬੇਬੇ ਨੂੰ, ਆ ਜਾ।
ਆ ਜਾ ਪੁੱਤ, ਮੈਂ ਦੱਸਦਾ ਤੈਨੂੰ।
ਉਹੀ ਗੱਲ ਪੈ ਗਈ ਤੇ ਬੇਬੇ ਦੇ,
ਕੋਈ ਨਾ ਕੋਈ ਨਾ, ਆਪਾਂ ਪੁੱਛ ਲਾਂਗੇ। ਬਹਿ ਜਾ। ਤੂੰ ਦੱਸ ਬੇਬੇ, ਕੀ ਗੱਲ ਸੀ?
ਬੇ ਕੀ ਦੱਸਾਂ ਪੁੱਤ, ਉਹ ਰਾਣੀ ਜਾਂਦੀ ਹੁੰਦੀ ਆ ਸਕੂਲ 'ਚ ਖਾਣਾ ਬਣਾਉਣ।
ਹੂੰ। ਅੱਛਾ।
ਮੈਂ ਤਾਂ ਆਖਿਆ ਕਿਤੇ ਉਹਨੂੰ ਸਰਕਾਰੀ ਨੌਕਰੀ ਮਿਲੀ ਆ ਸਕੂਲ 'ਚ।
ਅੱਛਾ।
ਮੈਂ ਉਹਨੂੰ ਪੁੱਛ ਬੈਠੀ ਵੀ ਪੁੱਤ ਤੇਰੀ ਡਿਊਟੀ ਕਿਵੇਂ ਚੱਲਦੀ ਐ?
ਹੂੰ।
ਮੇਰੇ ਤਾਂ ਪੁੱਤ ਉਹ ਟੁੱਟ ਕੇ ਗਲ ਪੈ ਗਈ। ਮੈਂ ਇਹਨੂੰ ਦੱਸ ਬੈਠੀ, ਤੈਨੂੰ ਪਤਾ ਇਹ ਇੰਨੀ ਗੱਲ ਕਿੱਥੇ ਚੱਲਦੀ ਐ?
ਅੱਛਾ। ਹੂੰ।
ਉਹਨੂੰ ਤਾਂ ਪੁੱਤ ਐ ਹੋ ਗਿਆ ਵੀ ਮੈਨੂੰ ਤਾਂ ਚਹੇੜ ਕਰੀ ਐ ਇਹਨੇ।
ਅੱਛਾ।
ਹਾਂ, ਉਹ ਤਾਂ ਮੈਨੂੰ ਸੌ ਸੌ ਕੁਛ ਬੋਲੀ, ਜੇ ਤੇਰਾ ਜਮਾਈ ਨਿਕੰਮਾ ਨਿਕਲ ਜੇ, ਬੈਲੀ ਨਿਕਲ ਜੇ ਤਾਂ ਤੇਰੀ ਧੀ ਕੀ ਕਰੇ, ਉਹ ਦਿਹਾੜੀਆਂ ਕਰਦੀ ਫਿਰੇ।
ਹੂੰ। ਹੂੰ।
ਮੈਨੂੰ ਤਾਂ ਵਾਲੇ ਹੀ ਕੁਛ ਬੋਲੀ ਪੁੱਤ ਉਹ।
ਲੈ ਕਮਾਲ ਹੋ ਗਈ, ਇਹ ਜਿਹਾ ਮਾੜਾ ਤਾਂ ਕਿਹਾ ਨਹੀਂ ਤੀ ਤੈਂ ਕੁਛ।
ਤਾਂ ਹੀ ਤਾਂ ਮੈਨੂੰ ਗੁੱਸਾ ਚੜਿਆ ਫਿਰ ਉਹਦੇ ਤੇ ਵੀ ਐ ਕਿਵੇਂ ਕਹੇਗੀ ਬੇਬੇ ਨੂੰ।
ਮੈਂ ਤਾਂ ਉਹਨੂੰ ਕੁਛ ਕਹੀ ਨਹੀਂ ਪੁੱਤ। ਮੈਨੂੰ ਤੂੰ ਦੱਸ ਪੁੱਤ, ਮੈਂ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾ ਸਕਦੀ ਆ? ਮੈਂ ਤਾਂ ਉਹਨੂੰ ਕੁਛ ਹੀ ਨਹੀਂ ਕਿਹਾ ਪੁੱਤ, ਉਹ ਤਾਂ ਊਂ ਹੀ ਟੁੱਟ ਕੇ ਗਲ ਪੈ ਗਈ।
ਨਾ ਬੇਬੇ, ਮੈਨੂੰ ਪਤਾ ਹੈ ਬੇਬੇ, ਤੈਂ ਹੋਰ ਕੁਛ ਨਹੀਂ ਕਿਹਾ ਹੈਗਾ, ਪਰ ਕੀ ਕਰੀਏ ਹੁਣ, ਜਨਾਨੀ ਹੈ।
ਮੈਂ ਤਾਂ ਜਮੇ ਸਵੈ ਕੀ ਗੱਲ ਕਰੀ ਆ ਉਹਨੂੰ।
ਹੂੰ।
ਨਾ ਜਨਾਨੀ ਹੈ ਤੇ ਫਿਰ ਸਾਡੀ ਅਸੀਂ ਬੇਇੱਜ਼ਤੀ ਕਰਾਉਣੀ ਐ? ਮੈਨੂੰ ਬਣਾਉਣ ਦੇ ਬੰਦੇ ਤੇ ਇਹਨੂੰ।
ਉਹ ਖੜ ਜਾ ਤੂੰ।
ਨਾ ਉਹਨੇ ਤੁਹਾਡੇ ਭੋਰੇ ਡਰ ਨਹੀਂ ਮੰਨਿਆ।
ਬੇ ਰੋਕ ਜੱਸਿਆ ਇਹਨੂੰ, ਕੋਈ ਨਵਾਂ ਸਿਆਪਾ ਪਾਊਗੀ। ਬੇ ਬਸ ਪੁੱਤ ਵੇ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਮਿੱਟੀ ਪਾਓ ਇਸ ਗੱਲ ਤੇ।
ਐ ਕਿਵੇਂ ਮਿੱਟੀ ਪਾ ਦੀ ਬੇਬੇ?
ਉਹ ਕੋਈ ਨਾ, ਬਹਿ ਜਾ ਤੂੰ, ਮੈਨੂੰ ਰਾਜੂ ਨੂੰ ਮਿਲ ਜਾਣ ਦੇ, ਮੈਂ ਦੇਊਂ ਲਾਂਭਾ ਉਹਨੂੰ, ਰਾਜੂ ਨੂੰ ਕੋ ਦੇਊਂ।
ਬਸ ਫਿਰ ਤੂੰ ਕਹਿਦੀ ਪੁੱਤ, ਤੂੰ ਲਾਂਭਾ ਦੇ ਦੀ।
ਹੂੰ।
ਜੱਸੇ ਪੁੱਤ, ਉਹਦੇ ਘਰ ਵਾਲੇ ਨੂੰ, ਬੱਬੀ ਨੂੰ ਦੇਈ ਲਾਂਭਾ ਇਸ ਗੱਲ ਦਾ।
ਬੱਬੀ ਨੂੰ ਤਾਂ ਕਾਹਦਾ ਦੇਵਾਂ ਬੇਬੇ, ਉਹਦਾ ਦਾਰੂ ਨਾਲ ਡੱਕਿਆ ਹੁੰਦਾ ਹੈ, ਉਦੋਂ ਕਾਹਦਾ ਲਾਂਭਾ ਦੇਣਾ? ਮੈਂ ਰਾਜੂ ਨੂੰ ਕਹਿ ਦੂੰ, ਆਪਦੀ ਮਾਂ ਨੂੰ ਕਹਿ ਦੂੰ, ਨਾਲੇ ਸਮਝਾ ਦੂਗਾ ਉਹਨੂੰ।
ਐਂ ਕਰ ਲੈ ਪੁੱਤ।
ਹੋਰ
ਚੱਲ ਚਮਲਾ ਲਓ ਉਹਨੂੰ, ਤੁਹਾਡੀ ਮਰਜ਼ੀ ਐ, ਚਮਲਾਈ ਜਾਓ।
ਚਲ ਚਾਹ ਬਣਾ ਲੈ। ਹੂੰ।
ਕੀ ਹਾਲ ਆ ਜੱਸੇ ਬਾਈ?
ਹਾਲ ਤਾਂ ਠੀਕ ਹੈ, ਤੈਨੂੰ ਇੱਕ ਲਾਂਭਾ ਦੇਣਾ ਸੀ।
ਕਿਹੜਾ ਲਾਂਬਾ ਬਾਈ?
ਤੇਰੀ ਭਾਬੀ ਨੂੰ ਸਮਝਾਈ ਮਾੜਾ ਮੋਟਾ, ਬੇਬੇ ਨੂੰ ਗਲਤ ਬੋਲਦੀ ਸੀ। ਜਨਾਨੀ ਨੂੰ ਹੁਣ ਮੈਂ ਕੀ ਕਹਾਂ, ਨਾਲੇ ਮੈਂ ਤੇਰਾ ਮੂੰਹ ਮੱਥਾ ਰੱਖ ਗਿਆ।
ਕੀ ਗੱਲ ਹੋ ਗਈ ਬਾਈ? ਮੈਨੂੰ ਤਾਂ ਪਤਾ ਨਹੀਂ।
ਗੱਲ ਕੀ ਹੋਣੀ ਹੈ, ਬੇਬੇ ਕਿਤੇ ਲੰਘਦੀ ਨੂੰ ਪੁੱਛ ਬੈਠੀ ਵੀ ਤੇਰੀ ਸਕੂਲ ਵਾਲੀ ਡਿਊਟੀ ਕਿਵੇਂ ਚੱਲਦੀ ਹੈ। ਕਹਿੰਦੀ ਹਾਂ ਹਾਂ, ਤੂੰ ਤਾਂ ਜਾਣ ਕੇ ਮੈਨੂੰ ਪੁੱਛਿਆ ਵੀ ਤੇਰੇ ਘਰ ਵਾਲਾ ਕੋਈ ਕੰਮਕਾਰ ਨਹੀਂ ਕਰਦਾ, ਮੈਂ ਮਜਬੂਰੀ 'ਚ ਸਕੂਲ 'ਚ ਲੱਗੀ ਹੋਈ ਹਾਂ। ਮੂਹਰੋਂ ਕਹਿੰਦੀ ਜੇ ਤੇਰੀ ਕੁੜੀ ਨਾਲ ਆਏ ਹੋਵੇ ਫੇਰ ਤੈਨੂੰ ਪਤਾ ਲੱਗੇ, ਤੈਨੂੰ ਜਵਾਈ ਬੇਲੜ ਮਿਲ ਜੇ, ਥਾਂ ਥਾਂ ਤੇਰੀ ਕੁੜੀ ਨੂੰ ਕੰਮ ਕਰਨਾ ਪਵੇ, ਇਹੋ ਜਿਹਾ ਕੁਝ ਬੋਲਦੀ ਸੀ ਮੂਹਰੋਂ। ਮੇਰੀ ਭੈਣ ਤੱਕ ਵੀ ਪਹੁੰਚੀ ਗਾ। ਹਾਂ ਰਾਜੂ, ਮਾੜਾ ਜਿਹਾ ਸਮਝਾ ਕੇ ਰੱਖੋ ਉਹਨੂੰ।
ਬਾਈ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ। ਕੋਈ ਗੱਲ ਨਹੀਂ, ਮੈਂ ਬੇਬੇ ਨੂੰ ਆਖੂੰਗਾ।
ਹਾਂ, ਆਪਣਾ ਤਾਂ ਹੈਗਾ ਗਮਾਂਡ ਮੱਥਾ, ਮੈਂ ਤਾਂ ਹੀ ਚੁੱਪ ਕਰ ਗਿਆ। sukhpal ਤਾਂ ਕਹਿੰਦੀ ਸੀ ਮੈਂ ਜਾਨੀ ਆ ਰਾਣੀ ਨਾਲ ਕਰਦੀ ਆ ਗੱਲ, ਅਸੀਂ ਤਾਂ ਮਸਾਂ ਰੋਕਿਆ ਉਹਨੂੰ।
ਕੋਈ ਗੱਲ ਨਹੀਂ ਬਾਈ, ਮੈਂ ਜਾ ਕੇ ਕਰਦਾ ਗੱਲ। ਬੇਬੇ ਨੂੰ ਕਹਿਣਾ ਵੀ ਮਾੜਾ ਮੋਟਾ ਭਾਬੀ ਨੂੰ ਸਮਝਾ।
ਹਾਂ, ਨਾਲੇ ਆਪਦੀ ਭਾਬੀ ਨੂੰ ਐਂ ਕਹਿਦੀ ਵੀ ਉਹਦੀ ਬੇਬੇ ਨੇ ਕੋਈ ਉਹਨੂੰ ਮਜ਼ਾਕ ਨਹੀਂ ਕਰਿਆ ਸੀਗਾ। ਉਹ ਤਾਂ ਤੁਹਾਨੂੰ ਤਾਂ ਪੁੱਛ ਲਿਆ ਉਹਨੂੰ, ਬੇਬੇ ਨੂੰ ਤਾਂ ਐਂ ਵੀ ਸਰਕਾਰੀ ਨੌਕਰੀ ਮਿਲੀ ਹੋਈ ਹੈ ਸਕੂਲ 'ਚ।
ਕੋਈ ਗੱਲ ਨਹੀਂ ਬਾਈ, ਠੀਕ।
ਹਾਂ ਸੱਚ, ਅੱਜ ਰਾਜੂ ਮਿਲ ਗਿਆ ਸੀਗਾ, ਮੈਂ ਉਹਨੂੰ ਕਹਿਤਾ ਵੀ ਆਪਦੀ ਭਾਬੀ ਨੂੰ ਮਾੜਾ ਜਿਹਾ ਸਮਝਾ ਕੇ ਰੱਖੋ।
ਅੱਛਾ, ਫੇਰ ਕੀ ਕਹਿੰਦਾ?
ਕਹਿਣਾ ਕੀ ਹੈ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਗੱਲ ਦਾ, ਘਰੇ ਜਾ ਕੇ ਮੈਂ ਕਹਿਣਾ ਬੇਬੇ ਨੂੰ।
ਚੱਲ ਕੋਈ ਨਾ, ਆਪੇ ਕਹਿ ਦੂਗਾ।
ਸਵਾਦ ਵਾਲੀ ਗੱਲ ਨਹੀਂ ਹੋਈ ਵੈਸੇ, ਜੇ ਮੈਂ ਜਾਂਦੀ ਨਾ ਚੰਗੀ ਤਰ੍ਹਾਂ ਛੋਤ ਲਾ ਕੇ ਆਉਂਦੀ ਉਹਦੀ।
ਉਹ ਚੱਲ ਛੱਡ, ਮੈਂ ਬਥੇਰਾ ਕਹਿਤਾ ਰਾਜੂ ਨੂੰ। ਮੈਂ ਕਿਹਾ ਹੁਣ ਮੈਂ ਬੁੜੀਆਂ ਨੂੰ ਕੀ ਕਹਾਂ, ਸਮਝ ਗਿਆ ਉਹ ਗੱਲ। ਮੈਂ ਕਿਹਾ ਵੀ sukhpal ਤੁਹਾਡੇ ਘਰੇ ਆਉਂਦੀ ਸੀਗੀ, ਮਸਾਂ ਰੋਕੀ ਅਸੀਂ ਤਾਂ, ਚੱਲ ਛੱਡ ਹੁਣ ਨਿਬੜ ਗਈ ਕਹਾਣੀ।
ਨਾ ਇਹ ਨਿਬੜ ਕਿਵੇਂ ਗਈ? ਅਗਲੀ ਕਹੂਗੀ ਮੇਰਾ ਕੀ ਕਰ ਲਿਆ, ਮੈਂ ਜੱਸੇ ਦੀ ਮਾਂ ਦੀ ਬੇਇੱਜ਼ਤੀ ਕਰਿਆਈ।
ਨਹੀਂ ਛੱਡ ਖਹਿੜਾ, ਚੁੱਪ ਕਰ ਹੁਣ, ਕੀ ਬੇਇੱਜ਼ਤੀ ਕਰਤੀ?
ਤੂੰ ਤਾਂ ਐ ਕਹਿ ਦਿੰਦੀ ਬੇਬੇ ਚੁੱਪ ਕਰ। ਲੈ ਬੇਬੇ ਨੇ ਕੀ ਕਹਿਣਾ, ਪੁੱਠਾ ਬੋਲਦੀ ਸੀ ਮੂਹਰੋਂ, ਮੈਂ ਤਾਂ ਉਹਦਾ ਸੌਦਾ ਲਾਉਣੀ ਲਾਉਣਾ।
ਲੈ ਲਾਉਣਾ ਇਹਨੇ ਸੌਦਾ।
ਭਾਬੀ, ਤੇਰੀ ਜੱਸੇ ਬੇਬੇ ਨਾਲ ਗੱਲ ਹੋਈ ਸੀ ਕੋਈ?
ਹੋਈ ਸੀ, ਮੈਂ ਤੁਰੀ ਆਉਂਦੀ ਸੀ, ਮੈਨੂੰ ਕਹਿੰਦੀ ਆ, ਕਹਿੰਦੀ ਤੇਰੀ ਡਿਊਟੀ ਕਿਵੇਂ ਚੱਲਦੀ ਆ ਸਕੂਲ ਵਾਲੀ, ਮਜ਼ਾਕ ਉਡਾਉਂਦੀ ਸੀ ਗਰੀਬੀ ਦਾ ਮੇਰੀ ਦਾ।
ਭਾਬੀ, ਹੁਣ ਤਾਂ ਸਵਾ ਕੀ ਗਿਆ ਹੋਣਾ, ਇਹ ਵੀ ਇੱਕ ਡਿਊਟੀ ਹੁੰਦੀ ਐ।
ਜਾਵੇ ਜਾ, ਕਿਹਾ ਹੋਊਗਾ ਸਵੇਕੀ। ਮੈਂ ਤਾਂ ਉੱਥੇ ਧੁੱਪੇ ਸੜ ਕੇ ਜਵਾਕਾਂ ਵਾਸਤੇ ਰੋਟੀਆਂ ਦਾਲ ਬਣਾਉਣੀ ਆ, ਮੈਂ ਕੋਈ ਡਿਊਟੀ ਕਰਦੀ ਆ? ਜਾਣ ਕੇ ਕਹਿੰਦੀ ਸੀ ਮੈਨੂੰ ਉਹ।
ਉਹ ਭਾਬੀ ਜਾਣ ਕੇ ਨਹੀਂ ਕਹਿੰਦੀ ਹੋਣੀ, ਸਿਆਣੀ ਬਿਆਣੀ ਹੈਗੀ ਆ ਉਹ। ਤੂੰ ਸਰਕਾਰੀ ਸਕੂਲ 'ਚ ਹੀ ਜਾਂਦੀ ਆ ਨਾ, ਉਹਨੂੰ ਐਂ ਲੱਗਿਆ ਵੀ ਉੱਥੇ ਚੱਲ ਡਿਊਟੀ ਕਰਦੀ ਐ।
ਆਹੋ ਪੁੱਤ, ਉਹੀ ਕਿਹਾ ਹੋਊਗਾ ਉਹਨੇ।
ਤੁਹਾਨੂੰ ਕੀ ਪਤਾ ਬੇਬੇ, ਮੈਂ ਸਮਝਦੀ ਉਹਦੀ ਭਾਸ਼ਾ ਵੀ ਉਹ ਕਿਵੇਂ ਮਸ਼ਕਰੀਆਂ 'ਚ ਗੱਲ ਕਰਦੀ ਐ। ਜਾਣ ਕੇ ਮਜ਼ਾਕ ਕੀਤਾ ਸੀ ਉਹਨੇ ਮੈਨੂੰ।
ਉਹ jassa ਮਿਲਿਆ ਸੀ ਮੈਨੂੰ ਤਾਂ, ਉਹ ਕਹਿੰਦਾ ਤੈਨੂੰ ਲਾਂਭਾ ਦੇਣਾ ਇੱਕ, ਕਹਿੰਦਾ ਤੇਰੀ ਭਾਬੀ ਨੇ ਮੇਰੀ ਮਾਂ ਦੀ ਬੇਇੱਜ਼ਤੀ ਕਰਤੀ।
ਅੱਛਾ ਅੱਛਾ, ਉਹਨੂੰ ਆਪਦੀ ਮਾਂ ਦੀ ਬੇਇੱਜ਼ਤੀ ਦਿਸ ਗਈ, ਮੇਰੀ ਬੇਇੱਜ਼ਤੀ ਨਹੀਂ ਉਹਨੂੰ ਦਿਸੀ।
ਉਹ ਭਾਬੀ, ਆਪਾਂ ਕੀ ਲੈਣਾ, ਤੈਨੂੰ ਪਤਾ ਬੈਲੀ ਬੰਦਾ ਉਹ, ਇਹੋ ਜਿਹੇ ਬੈਲੀ ਬੰਦਿਆਂ ਤੋਂ ਟਲ ਕੇ ਰਹਿਣਾ ਚਾਹੀਦਾ ਹੈ।
ਨਾ ਮੈਂ ਉਹਨੂੰ ਕੀ ਕਹਤਾ?
ਭਾਬੀ, ਉਹਦੀ ਮਾਂ ਨੂੰ ਤਾਂ ਕਹਿਤਾ, ਇੱਕੋ ਹੀ ਗੱਲ ਹੈ।
ਫਿਰ ਉਹਦੀ ਮਾਂ ਮੈਨੂੰ ਨਾ ਕਹੇ, ਨਾ ਮੇਰੀ ਗਰੀਬੀ ਦਾ ਮਜ਼ਾਕ ਉਡਾਵੇ। ਫਿਰ ਬੇਬੇ ਤੂੰ ਕਹੇਂਗੀ ਕਹਿੰਦੀ ਐ, ਜੇ ਮੇਰਾ ਬੰਦਾ ਇੱਕ ਨੰਬਰ ਦਾ ਸ਼ਰਾਬੀ ਐ, ਫਿਰ ਮੈਂ ਤਾਂ ਕੰਮ ਕਾਰ ਕਰਨੀ ਐ। ਮੁੰਡਾ ਮੈਂ ਆਪਦੀ ਭੈਣ ਕੋਲੇ ਲਾਇਆ ਪੜਨ।
ਪੁੱਤ, ਮੁੰਡਾ ਕਦੋਂ ਕਹਿੰਦੇ ਆ ਵੀ ਤੂੰ ਉੱਥੇ ਲਾ ਪੜਨਾ, ਮੁੰਡਾ ਤਾਂ ਕਿਹਾ ਸੀ ਵੀ ਇੱਥੇ ਪੜਾਵਾਂਗੇ।
ਮੁੰਡਾ ਪੜ੍ਹਾਈ ਖੜੇ ਤੇ ਬੇਬੇ ਆਪਾਂ ਨਾ ਮੈਨੂੰ ਕਿਸੇ ਬੈਲੀ ਬੁੱਲੀ ਦਾ ਡਰ ਮਾਰਿਆ ਰਾਜੂ, ਐ ਮੈਥੋਂ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ ਕਿਸੇ ਬੈਲੀਆਂ ਤੋਂ।
ਉਹ ਚਲੋ ਛੱਡੋ ਯਾਰ, ਰੋਟੀ ਬਣੀ ਪਈ ਐ?
ਹਾਂ, ਬਣੀ ਪਈ ਐ, ਖਾ ਲੈ।
ਲੈ ਰਾਣੀ ਜਾਂਦੀ ਐ, ਇਹਨੂੰ ਪੁੱਛ ਨਾ ਲਵਾਂ ਵੀ ਮੇਰੇ ਬੇਬੇ ਨੇ ਇਹ ਤੈਨੂੰ ਕੀ ਕਹਿਤਾ। ਰੁਕੀ ਰੁਕੀ ਰਾਣੀ, ਉਰੇ ਆਈ ਬਈ ਮਾੜਾ ਜਿਹਾ।
ਹਾਂ ਭੈਣੇ sukhpal.
ਮੇਰੀ ਗੱਲ ਸੁਣ ਰਾਣੀ, ਬੇਬੇ ਨੇ ਤੈਨੂੰ ਇਹੀ ਜਿਹਾ ਕੀ ਕਹਿਤਾ ਜਿਹੜੀ ਤੂੰ ਬੇਬੇ ਦੀ ਬੇਇੱਜ਼ਤੀ ਕਰ ਗਈ?
ਨਾ ਜਦੋਂ ਬੇਬੇ ਨੇ ਮੇਰੀ ਬੇਇੱਜ਼ਤੀ ਕਰੀ ਤੀ, ਉਦੋਂ ਤੈਨੂੰ ਪਤਾ ਨਹੀਂ ਲੱਗਿਆ ਮਸ਼ਕਰੀਆਂ ਕਰਦੀ ਐ?
ਨਾ ਤੇਰੀ ਕੀ ਬੇਇੱਜ਼ਤੀ ਕਰਤੀ? ਬੜਾ ਔਖਾ ਜਿਹਾ ਬੋਲਦੀ ਐ, ਮੂੰਹ ਸੰਭਾਲ ਕੇ ਬੋਲ ਰਾਣੀ, ਮੈਨੂੰ ਇਹਨਾਂ ਨੇ ਰੋਕ ਲਿਆ, ਨਹੀਂ ਤੇਰੇ ਘਰੇ ਆਉਂਦੀ ਮੈਂ।
ਫਿਰ ਤੂੰ ਕੀ ਕਰ ਲੈਂਦੀ ਆ ਕੇ? ਮੈਂ ਡਰਦੀ ਡਰਦੀ ਨਹੀਂ ਹੈਗੀ ਕਿਸੇ ਤੋਂ।
ਡਰਦਾ ਤੈਨੂੰ ਲੱਗ ਜੂ ਪਤਾ, ਤੈਂ ਗਲਤ ਜਗ੍ਹਾ ਤੇ ਪੰਗਾ ਲੈ ਲਿਆ। ਜੱਸੇ ਵੈਰੀ ਦੇ ਘਰ ਵਾਲੀ ਕਹਿੰਦੇ ਨੇ ਮੈਨੂੰ। ਤੂੰ ਖੜ ਕੇ ਆ ਇੱਕ ਮਿੰਟ, ਰੁਕ ਇੱਥੇ।
ਖੜੀਆਂ, ਕਰ ਲੈ ਜਿਹੜਾ ਕੁਛ ਕਰਦੀ ਐ, ਗਰੀਬਾਂ ਨੂੰ ਹਟਾਉਣ ਜਾਣ ਦਿਓ।
ਖੜ ਜਾ ਤੂੰ, ਵੱਡੀ ਖੱਬੀ ਖਾਨਣੀ ਕਹਾਉਂਦੀ ਆਪਦੇ ਆਪ ਨੂੰ।
ਨਹੀਂ ਕੁੜੀਆ, ਰਹਿਣ ਦੇ ਤੂੰ, ਰਹਿਣ ਦੇ, ਰਹਿਣ ਦੇ।
ਕਾਹਨੂੰ ਬੇਬੇ ਬਣਾ ਉਹਨਾਂ ਨੇ ਬੰਦੇ ਤੀ ਉਹਦੀ ਵਜ੍ਹਾ।
ਨਹੀਂ ਲੱਗਦਾ ਮੈਨੂੰ, ਨਹੀਂ ਰਹਿਣ ਦੇ ਤੂੰ, ਨਾ ਮਾਰੀ। ਭੱਜ ਜਾ ਰਾਣੀ, ਭੱਜ ਜਾ।
ਮੈਂ ਨਹੀਂ ਜਾਂਦੀ ਤਾਈ, ਮੈਂ ਨਹੀਂ ਭੱਜਦੀ।
ਨਹੀਂ ਭੱਜ ਜਾ ਰਾਣੀ, ਤੂੰ ਭੱਜ ਜਾ।
ਮੈਂ
ਨਹੀਂ
ਭੱਜ
ਮੈਨੂੰ ਕਿਹੜਾ ਡਰ ਮਾਰਿਆ,
ਬੇਬੇ,
ਜਾ ਰਾਣੀ, ਤੂੰ ਭੱਜ ਜਾ,
ਕਰ ਲੈਂਦੇ ਜਿਹੜਾ ਕੁਛ ਕਰਦੀ ਐ।
ਤੂੰ ਛੱਡ ਸਹੀ ਬੇਬੇ, ਮੈਂ ਸਿਰ
ਭੱਜ ਜਾ, ਭੱਜ ਜਾ ਤੂੰ। ਭੱਜ
ਮੈਂ ਨਹੀਂ ਭੱਜਦੀ।
ਪਾੜਾਂ ਕਰਾਂ।
ਜਾ ਮੈਂ ਕਿਹਾ, ਤੂੰ ਭੱਜ ਜਾ।
ਛੱਡ ਬੇਬੇ ਤੂੰ, ਮੈਂ ਛੱਡ ਦੇ ਨਾ, ਸਿਰ ਪਾੜ ਦੇਣੇ, ਵੱਡੀ ਖੱਬੀ ਖਾਨਣੀ ਹੋਈ
ਨਹੀਂ ਬਸ, ਬਸ ਕਰ, ਬਸ
ਛੱਡ, ਪਾੜ ਦੇ,
ਖੜੀ ਆ ਤੇ।
ਬਸ, ਰਹਿਣ ਦੇ, ਮਾਰੀ ਨਾ, ਮਾਰੀ ਨਾ ਕੁੜੀਏ, ਮਾਰੀ ਨਾ, ਭੱਜ ਜਾ ਰਾਣੀ,
ਪਾੜ ਦੇ, ਪਾੜ ਦੇ, ਸਿਰ ਪਾੜੇਂਗੀ ਤੂੰ, ਵੱਡੀ ਉਹ ਬਣਦੀ ਐ।
ਮਹਾ ਛੱਡ ਦੇ ਤੂੰ,
ਭੱਜ ਜਾ ਰਾਣੀ, ਭੱਜ ਜਾ ਤੂੰ।
ਮੈਂ ਨਹੀਂ ਡਰਦੀ, ਨਾ ਕਰ ਲੈਂਦੇ ਜਿਹੜਾ ਕੁਛ ਕਰਦੀ ਐ, ਮੈਂ ਨਹੀਂ ਡਰਦੀ, ਜਿਆਦੇ ਬੰਦਵਾਸਣਾ ਹੋਈ ਐ।
ਛੱਡ ਸੋਟੀ ਤੂੰ। ਖੜਦਾ ਜਾ ਹੁਣ, ਭੱਜਦੀ ਕਿਉਂ ਐ? ਛੱਡ ਦੇ ਕਾ ਬੇਬੇ।
ਨਹੀਂ ਬਸ ਪੁੱਤ।
ਬੇਬੇ ਛੱਡ ਦੇ ਸੋਟੀ, ਹੁਣ ਤਾਂ ਉਹ ਵਾਗੀ।
ਲੈ ਕੁੜੇ ਪੁੱਤ, ਕੀ ਕੱਢੋਗੇ ਇਹਨਾਂ ਲੜਾਈਆਂ ਚੋਂ, ਕੱਢੋਗੇ ਕੀ?
ਬੇਬੇ ਆਕੜ ਕਰਕੇ ਵਾਗੀ ਆਪਣੇ ਤੇ। ਮੈਂ ਸੂਤ ਦੇਣ ਤੇ ਜਨੂੰ ਤੂੰ ਵੀ ਛਡਾਤੀ ਉਹ ਅੱਜ ਭਜਾਤੀ, ਕਰੀ ਭਾਜਾ ਭਾਜਾ।
ਨਹੀਂ ਆ ਜਾ sukhpal, ਆ ਜਾ, ਆਪਾਂ ਨੇ ਕੋਈ ਸਿਆਪਾ ਪਾਉਣਾ ਨਹੀਂ।
ਮੈਂ ਤਾਂ ਛਾਪਾ ਪਾ ਕੇ ਰਹੂੰਗੀ ਹੁਣ, ਉਹਦੇ ਝੁੱਗਰ ਵਿੱਚ ਰਹਿ ਕੇ ਛੱਡੂੰਗੀ।
ਉਹ ਛੱਡ sukhpal, ਫਿਰ ਜ਼ਮਾਨਤਾਂ ਕਰਾਉਂਦੇ ਫਿਰਾਂਗੇ। ਪਹਿਲਾਂ ਮੇਰੀ ਸਾਰੀ ਉਮਰ ਜ਼ਮਾਨਤਾਂ ਕਰਾਉਂਦਿਆਂ ਦੀ ਲੰਘ ਗਈ।
ਨਾ ਕੀ ਫਾਇਦਾ ਹੋਇਆ ਤੇਰੇ ਜ਼ਮਾਨਤਾਂ ਕਰਾਈਆਂ ਦਾ? ਇੱਕ ਜਨਾਨੀ ਤਾਂ ਤੇਰੀ ਬੇਇੱਜ਼ਤੀ ਕਰ ਗਈ।
ਜਾਂ ਮੇਰੀ ਬੇਇੱਜ਼ਤੀ ਕਿਵੇਂ ਕਰ ਗਈ?
ਲੈ ਦੱਸ, ਤੇਰੀ ਬੇਬੇ ਨੂੰ ਬੋਲ ਗਈ, ਤੇਰੇ ਘਰ ਆਈ ਨੂੰ ਬੋਲ ਗਈ, ਹਜੇ ਤੇਰੀ ਬੇਇੱਜ਼ਤੀ ਨਹੀਂ ਹੋਈ?
ਨਹੀਂ ਨਾ ਭੜਕਾ, ਨਾ ਭੜਕਾ, ਕੋਈ ਬੇਇੱਜ਼ਤੀ ਨਹੀਂ ਹੋਈ। ਮੈਂ ਤਾਂ ਤੈਨੂੰ ਉਹਦੇ ਵਾਲੀ ਗੱਲ ਦੱਸ ਕੇ ਪਛਤਾਈ ਜਾਨੀ ਆ। ਅਸੀਂ ਨਹੀਂ ਕਿਸੇ ਨਾਲ ਲੜਨਾ, ਲੜਾਈ ਦਾ ਮੂੰਹ ਕਾਲਾ ਹੁੰਦਾ ਹੈ।
ਸਹੀ ਗੱਲ ਹੈ ਬੇਬੇ ਦੀ।
ਐਵੇਂ ਫੁਕਰੀਆਂ ਨਾ ਮਾਰਿਆ ਕਰ, ਫਿਰ ਆ ਪਿਸਤੌਲ ਜਾ ਲਾ ਕੇ ਵੀ ਰੱਖ ਲਿਆ ਕਰੇ।
ਮੈਂ ਤਿੰਨ ਮਾਰੂੰ ਬੂਥੜ ਤੇ, ਤੂੰ ਮੇਰੀ ਵੀ ਇੱਜ਼ਤ ਕਰਨਾ ਭੁੱਲ ਗਈ।
ਫਿਰ ਉਹਨੇ ਸਾਡੀ ਬੇਇੱਜ਼ਤੀ ਕੀਤੀ ਐ, ਮੈਨੂੰ ਤਾਂ ਗੁੱਸਾ ਚੜਿਆ ਪਿਆ। ਮੈਂ ਤਾਂ ਕਿਸੇ ਨੂੰ ਖੰਘਣ ਨਹੀਂ ਦਿੰਦੀ, ਸਾਰੇ ਡਰਦੇ ਸੀ ਮੇਰੇ ਤਾਂ ਵੀ ਜੱਸੇ ਵੈਲੀ ਦੇ ਘਰ ਵਾਲੀ ਐ, ਪਹਿਲੀ ਜਨਾਨੀ ਆ ਉਹ ਜਿਹਨੇ ਤੇਰਾ ਡਰ ਚੱਕਤਾ।
ਨਹੀਂ ਚੱਕ ਦੇਣ ਦੇ ਡਰ। ਨਹੀਂ ਸਾਰੀ ਦੁਨੀਆ ਨਾਲ ਨਹੀਂ ਲੜਿਆ ਜਾਂਦਾ ਹੁੰਦਾ। ਇਹਨੂੰ ਪੁੱਛ ਕੇ ਦੇਖ ਲੈ ਕਿਵੇਂ ਕਢਾਇਆ ਜੇਲ੍ਹਾਂ ਚੋਂ।
ਹਾਂ, ਸਹੀ ਗੱਲ ਹੈ, ਘਰ ਖੁੰਗਲ ਹੋ ਜਾਂਦਾ ਸਾਲਾ।
ਚੰਗਾ।
ਨੀ ਤੂੰ ਕਿਉਂ ਗੱਲ ਵਧਾਈ ਜਾਂਦੀ ਐ? ਗੱਲ ਨਿਮੇੜ ਪਰਾਂ।
ਐ ਬੇਬੇ ਥੱਲੇ ਲੱਗ ਜੀਏ ਫਿਰ ਕਿਸੇ ਦੇ।
ਨੀ ਉਹ ਜੱਸੇ ਦੀ ਸਹਿ ਤੇ ਨਾ ਹਰੇਕ ਦੇ ਗਲ ਪਾਈ ਜਾਂਦੀ ਐ, ਹੋਰ ਸਿਆਪਾ ਖੜਾ ਹੋਊਗਾ ਕੋਈ।
ਹੋ ਜਾਂਦੇ ਬੇਬੇ ਹੁਣ ਸਿਆਪਾ ਖੜਾ ਇਹਦਾ, ਇਹਨੂੰ ਕੋਈ ਟੱਕਰਿਆ ਨਹੀਂ ਹੈਗਾ। ਠੀਕ ਹੈ, ਰਾਣੀ ਨਾਲ ਬਾਹ ਪਿਆ, ਹੁਣ ਇਹ ਸਮਝਦੀ ਕੀ ਆ ਆਪਦੇ ਆਪ ਨੂੰ? ਇਹਨੂੰ ਮੈਂ ਦਿਖਾਉਂ ਤਜਰਬਾ ਹੁਣ।
ਤੂੰ ਭਾਬੀ ਪੰਗਾ ਪਵਾਏਂਗੀ ਕੋਈ?
ਬੇ ਤੂੰ ਡਰਦਾ ਸਾਰਾ ਦਿਨ, ਉਹੀ ਨਾ ਮੋਕ ਮਾਰਿਆ ਕਰ। ਮੈਂ ਤੈਨੂੰ ਚੂੜੀਆਂ ਲਿਆ ਦਿੰਦੀ ਆ ਤੈਨੂੰ, ਉਹ ਪਾ ਲੈ। ਜੇ ਅਗਲਾ ਬੈਲੀ ਰਿਹਾ ਫਿਰ ਉਹ ਥੱਲੇ ਲੱਗ ਜੀ ਅਗਲੇ ਦੇ। ਨਾਲੇ ਰਾਜੂ ਤੂੰ ਮੇਰੀ ਗੱਲ ਸੁਣ, ਹੁਣ ਉਹ ਤਾਂ ਆਪਦਾ ਮਾਸ ਬਚਾਉਂਦਾ ਫਿਰਦਾ ਹੈ। ਹੁਣ ਉਹਨੇ ਸੁਣਿਆ ਕਦੇ ਕੋਈ ਕਾਂਡ ਕਰਿਆ ਹੋਇਆ? ਉਹ ਤਾਂ ਠੁੱਸ ਪਟਾਕਾ ਹੈ।
ਇਹ ਤਾਂ ਗੱਲ ਤੇਰੀ ਸਹੀ ਆ ਭਾਬੀ, ਹੁਣ ਤਾਂ ਉਹ ਆਪਦਾ ਮਾਸ ਹੀ ਬਚਾਉਂਦਾ ਫਿਰਦਾ ਹੈ। ਲੜਾਈ ਤੋਂ ਟਾਲਾ ਹੀ ਵੜਦਾ ਹੁਣ ਤਾਂ ਉਹ, ਇਹ ਤਾਂ ਸਾਰੇ ਪਿੰਡ ਨੂੰ ਹੀ ਪਤਾ ਹੈ।
ਫਿਰ ਤੂੰ ਡਰਦਾ ਕਾਹਤੋਂ ਐ? ਤੂੰ ਹੀ ਡਰੀ ਜਾਂਦਾ ਨਾ। ਉਹਦੇ ਘਰ ਵਾਲੀ sukhpal ਉਹੀ ਵੱਡੀ ਬੈਲਣ ਬਣੀ ਫਿਰਦੀ ਐ, ਮੈਂ ਕੋ ਡਰਾਂ ਉਹ ਤੋਂ? ਉਹ ਸਭ ਨੂੰ ਡਰਾਉਂਦੀ ਤੁਰੀ ਫਿਰਦੀ ਐ, ਬੇਬੇ ਊਂ ਡਰੀ ਜਾਂਦੀ ਐ।
ਤੈਨੂੰ ਡਰ ਨੂੰ ਤਾਂ ਨਹੀਂ ਕਹਿੰਦੇ, ਐ ਕਹਿੰਦੇ ਆ ਵੀ ਆਪਾਂ ਨੇ ਕਾਹਨੂੰ ਵਾਧਾ ਵਧਾਉਣਾ ਹੈਗਾ, ਕੀ ਲੈਣਾ ਲੜ ਭਿੜ ਕੇ।
ਮੈਂ ਤਾਂ ਬੇਬੇ ਕੋਈ ਵਾਧਾ ਨਹੀਂ ਵਧਾਉਂਦੀ। ਅੱਗੋਂ ਉਹ ਪਤਾ ਮੈਨੂੰ ਕਿੰਨਾ ਕੁਛ ਬੋਲੀ ਤੀ, ਮੈਂ ਤਾਂ ਨੰਗੀ ਆਉਂਦੀ ਸੀ, ਗਾਹਾਂ ਅੰਦਰੋਂ ਸੋਟੀ ਚੱਕ ਲਈ ਮਾਰਨ ਵਾਸਤੇ, ਫਿਰ ਇਹ ਮੂਰਲੇ ਦੇ ਚੂੜੀਆਂ ਪਾਈਆਂ ਨੇ।
ਲੈ ਐ ਸੂਟੀ ਮਾਰਨੀ ਸੌਖੀ ਵੀ ਐ?
ਗੱਲ ਤਾਂ ਸਹੀ ਹੈ ਪੁੱਤ, ਇੱਕ ਤਾਂ ਟੀਚਰਾਂ ਕਰਦੇ ਨੇ, ਉੱਤੋਂ ਆਪਣੇ ਗਲ ਨੂੰ ਆਉਂਦੇ ਨੇ।
ਬਸ ਆਹੀ ਗੱਲ ਹੈ ਬੇਬੇ, ਤੁਸੀਂ ਸਮਝਦੇ ਨਹੀਂ।
ਚੱਲ ਤੂੰ ਉੱਠ ਕੇ ਲੀੜੇ ਧੋ ਲੈ।
ਚੱਲ ਚੰਗਾ ਬੇਬੇ, ਧੋਣੀ।
ਮੇਰਾ ਇਰਾਦਾ ਹੈ ਪੁੱਤ, ਮੈਂ ਜੱਸੇ ਕੇ ਘਰੇ ਜਾ ਕੇ ਆਵਾਂ।
ਹਾਂ, ਤੂੰ ਜਾ ਕੇ ਆ ਜੱਸੇ ਬੇਬੇ ਕੋਲੇ।
ਹਾਂ ਮੈਂ ਜਾਊਂਗੀ ਪੁੱਤ, ਆਪਾਂ ਕਿਹੜਾ ਲੜਨਾ ਹੈ?
ਹਾਂ, ਇਹ ਤਾਂ ਗੱਲ ਠੀਕ ਹੈ।
ਕਿਵੇਂ ਚਾਚੀ?
ਠੀਕ ਹੈ sukhpal, ਤੂੰ ਦੱਸ ਕੀ ਹਾਲ ਹੈ ਭੈਣ ਜੀ?
ਠੀਕ ਹੈ ਭੈਣ ਜੀ, ਤੁਸੀਂ ਦੱਸੋ।
ਠੀਕ ਹੈ, ਬਸ ਮੈਂ ਤਾਂ ਲਾਂਭਾ ਦੇਣ ਆਈ ਆ।
ਲਾਂਭਾ ਕਾਹਦਾ?
ਦੇਖੋ ਭੈਣ ਜੀ, ਆਪਾਂ ਗਵਾਂਢ 'ਚ ਰਹਿੰਦੇ ਆਂਗੇ, ਲੜਾਈ ਪੜਾਈ ਦਾ ਕੀ ਫਾਇਦਾ?
ਮੈਂ ਤਾਂ ਭੈਣ ਜੀ ਆਪ ਕਹਿੰਨੀ ਆ ਵੀ ਲੜਾਈ ਦਾ ਤਾਂ ਕੋਈ ਫਾਇਦਾ ਨਹੀਂ, ਲੜਾਈ ਤੇ ਪਾਣੀ ਨੂੰ ਤਾਂ ਜਿੰਨਾ ਮਰਜ਼ੀ ਵਧਾ ਲੈ, ਪਰ ਉਹਦੇ ਰਾਣੀ ਨੂੰ ਕੀ ਹੋ ਗਿਆ ਸੀ? ਮੈਂ ਤਾਂ ਕੁਛ ਨਹੀਂ ਆਖਿਆ ਸੀ। ਮੈਂ ਤਾਂ ਭੈਣ ਜੀ ਵੈਸੇ ਹੀ ਪੁੱਛ ਬੈਠੀ ਵੀ ਰਾਣੀ ਤੂੰ ਸਕੂਲ 'ਚ ਜਾਂਦੀ ਹੁੰਨੀ ਐ, ਕਿਵੇਂ ਚੱਲਦੀ ਐ ਤੇਰੀ ਡਿਊਟੀ? ਮੈਨੂੰ ਤਾਂ ਭੈਣ ਜੀ ਸਹੁੰ ਲੱਗੇ ਮਹਾਰਾਜ ਦੀ ਜੇ ਮੈਂ ਕਿਸੇ ਗਲਤ ਤਰੀਕੇ ਨਾਲ ਪੁੱਛਿਆ ਹੋਵੇ।
ਚੱਲ ਛੱਡ ਭੈਣੇ ਇਸ ਗੱਲ ਨੂੰ, ਉਹਦਾ ਕੀ ਕਸੂਰ ਹੈ ਵਿਚਾਰੀ ਦਾ? ਕਸੂਰ ਤਾਂ ਸਾਰਾ ਮੇਰੇ ਮੁੰਡੇ ਦਾ ਹੈ, ਜਿਹੜਾ ਕੋਈ ਕੰਮਕਾਰ ਨਹੀਂ ਕਰਦਾ ਭੈਣੇ। ਉਹ ਤਾਂ ਵਿਚਾਰੀ ਮਿੰਨਤਾਂ ਕਰਕੇ ਮੈਡਮਾਂ ਦੀਆਂ ਤੇ ਜਵਾਕਾਂ ਦਾ ਖਾਣਾ ਬਣਾਉਣ ਲੱਗੀ ਹੈ ਸਕੂਲ 'ਚ, ਵੀ ਚੱਲ ਉਹਨਾਂ ਦਾ ਗੁਜ਼ਾਰਾ ਚੱਲਦਾ ਹੈ। ਲੋਕ ਇਹਨੂੰ ਟੀਚਰਾਂ ਕਰੀ ਜਾਂਦੇ ਨੇ।
ਚਾਚੀ ਫੇਰ ਤੂੰ ਉਹੀ ਗੱਲਾਂ ਤੇ ਆ ਗਈ, ਜਦੋਂ ਬੇਬੇ ਕਹੀ ਜਾਂਦੇ ਮੈਂ ਉਹ ਤਰੀਕੇ ਨਾਲ ਨਹੀਂ ਪੁੱਛਿਆ।
sukhpal, ਤੂੰ ਸਾਡੀ ਗੱਲ 'ਚ ਨਾ ਬੋਲ। ਪਹਿਲਾਂ ਤੂੰ ਮੇਰੀ ਨੂੰਹ ਵਾਂਗਰ ਸੋਟੀ ਲੈ ਕੇ ਪੈ ਗਈ। ਸੋਟੀ ਮਾਰਨੀ ਪੁੱਤ ਸੌਖੀ ਨਹੀਂ ਹੁੰਦੀ।
ਚਾਚੀ ਇਹ ਵਹਿਮ ਕੱਢ ਦੇ ਤੂੰ, ਤੇਰੇ ਨੂੰ ਹੁਣ ਸੱਦ ਕੇ ਦੇਖਾ, ਸੋਟੀ ਮਾਰ ਕੇ ਦਿਖਾਵਾਂ।
ਤੂੰ ਚੁੱਪ ਕਰ sukhpal ਹੁਣ।
ਲੈ ਦੇਖ ਬੇਬੇ ਚਾਚੀ ਕਿਵੇਂ ਬੋਲਦੀ ਐ।
ਤੂੰ ਚੁੱਪ ਕਰ ਜਾ, ਜਦੋਂ ਮੈਂ ਤੈਨੂੰ ਕਹਿਤਾ ਤੂੰ ਚੁੱਪ ਕਰ ਜਾ।
ਇਹ ਭੈਣੇ ਜੱਸੇ ਦੀ ਸਹਿ ਤੇ ਬੁੜਕਦੀ ਐ।
ਆਹੋ, ਮੇਰੇ ਘਰ ਵਾਲਾ ਹੈ, ਮੈਂ ਤਾਂ ਉਹਦੀ ਸ਼ਹਿ ਤੇ ਬੁੜਕੂੰਗੀ, ਤੈਂ ਕੀ ਲੈਣਾ?
ਅੱਜ ਕੱਲ ਤਾਂ ਭੈਣੇ ਕੋਈ ਨਹੀਂ ਕਿਸੇ ਤੋਂ ਡਰਦਾ, ਇਹ ਤਾਂ ਸਾਡੀ ਨਰਵਾਈ ਐ ਜਿਹੜੇ ਲੜਾਈ ਤੋਂ ਟਲਦੇ ਆ।
ਮੈਨੂੰ ਤਾਂ ਟਲਣ ਵਾਲੀ ਭੈਣੇ ਤੁਹਾਡੀ ਕੋਈ ਗੱਲ ਲੱਗਦੀ ਨਹੀਂ। ਜਿਹੜਾ ਤੁਹਾਡਾ ਬੋਲਣ ਦਾ ਤਰੀਕਾ ਹੈ ਨਾ, ਉਹ ਤਾਂ ਜਮਾਂ ਲੜਾਈ ਵਧਾਉਣ ਵਾਲਾ ਹੈ।
ਦੇਖ ਕਾ ਨਰਵਾਈ, ਨਰਵਾਈ ਤਾਂ ਮੇਰੇ ਘਰ ਵਾਲੇ ਚ ਹੈ, ਜਿਹਨੇ ਉਹਦੀ ਮਾਂ ਦੀ ਬੇਇੱਜ਼ਤੀ ਕਰਾ ਲਈ ਤੁਹਾਡੀ ਰਾਣੀ ਤੋਂ। ਜੇ ਮੇਰੇ ਘਰ ਵਾਲੇ ਨੂੰ ਗੁੱਸਾ ਚੜ ਜਾਂਦਾ, ਪਤਾ ਨਹੀਂ ਕੀ ਗੁੱਸਾ ਹੋ ਜਾਂਦਾ।
ਗੁੱਸਾ ਤਾਂ ਭੈਣੇ ਸਾਰਿਆਂ 'ਚ ਹੀ ਹੁੰਦਾ। ਦੋ ਮੁੰਡੇ ਮੇਰੇ ਵੀ ਥੰਮਾਂ ਵਰਗੇ ਨੇ, ਉਹਨਾਂ ਦੇ ਕਿਹੜਾ ਚੂੜੀਆਂ ਪਾਈਆਂ ਨੇ।
ਕੋਈ ਨਾ ਚਾਚੀ, ਥੰਮਾ ਵਰਗਿਆਂ ਨੂੰ ਮੂਹਰੇ ਕਰਦੀ, ਮੈਂ ਦੱਸੂ ਜੱਸੇ ਨੂੰ ਵੀ ਚਾਚੀ ਐਂ ਕਹਿ ਕੇ ਗਈ ਐ।
ਚੱਲ ਦੱਸਦੀ ਕੋਈ ਨਾ ਭੈਣੇ, ਫੇਰ ਕਿਹੜਾ ਤੋਪ ਚੱਲ ਜੂ।
ਜੇ ਚਾਚੀ ਤੇਰੀ ਉਮਰ ਦਾ ਲਿਹਾਜ਼ ਨਾ ਹੁੰਦਾ, ਤੈਨੂੰ ਮੈਂ ਹੁਣੀ ਦੱਸ ਦਿੰਦੀ। ਹੁਣ ਰਾਣੀ ਨੂੰ ਕਹਿਦੀ ਚਾਚੀ ਸਾਡੇ ਬਾਹਰ ਕੋਈ ਲੰਘ ਕੇ ਦਿਖਾਵੇ, ਮੈਂ ਦਿਖਾਊਂ ਉਹਨੂੰ ਤਾਰੇ।
ਨਹੀਂ ਚੱਲ ਚੁੱਪ ਕਰ sukhpal, ਹੁਣ ਕੀ ਕਰਕੇ ਛੱਡੋਗੇ?
ਬੇਬੇ ਤਾਂ ਸਿਰੇ ਸਿਰ ਚੜਦੀ ਜਾਂਦੀ ਐ। ਹੁਣ ਨੀ ਬੇਬੇ ਚੁੱਪ ਚੁੱਪ ਹੁੰਦੀ, ਹੁਣ ਤਾਂ ਅਣਖ ਦਾ ਮਸਲਾ ਬਣ ਗਿਆ। ਬਾਹਲੀ ਜਵਾਨ ਜੀ ਨਾਲ ਲੜਾ ਮੇਰੇ ਨਾਲ, ਕਿਤੇ ਤੇਰੀ ਰੇਸ ਨਾਲ ਲਾਉਣੀ ਪਈ ਚਾਚੀ ਮੈਨੂੰ।
ਰੇਸ ਨਾਲ ਲਵਾਉਣੀ ਪੈ ਜੇ, ਬਾਹਲੀ ਹਕਾਰੀ ਐ ਤੂੰ।
ਖੜ ਜਾ ਨੀ ਖੜ ਜਾ, ਤੈਨੂੰ ਮੈਂ ਤੇ ਨਹੀਂ ਪਤਾ, ਬਾਹਲੀ ਤੈਨੂੰ ਸੜੀ ਦਿੰਦੀ ਤੈਨੂੰ। ਖੜ ਖੜ, ਭੱਜਦੀ ਕਿਉਂ ਬੁੜੀਆ, ਹੁਣ ਦੇਵਾਂ ਤੈਨੂੰ ਤੇ ਸੜੀ, ਖੜਤਾ ਜਾ ਤੂੰ। ਭੱਜ ਗਈ, ਹੁਣ ਖੜੀ ਕਿਉਂ ਨਹੀਂ ਆਈ ਤੀ ਕੇਰੀ ਲਾਂਬਾ ਦੇਣਾ, ਚੰਬੜੀ ਆ ਬਾਹਲੀ।
ਨਹੀਂ ਛੱਡ, ਨਹੀਂ ਛੱਡ ਖੜਾ ਤੂੰ, ਕਿਸੇ ਦੇ ਸੱਟ ਫੇਟ ਮਾਰ ਕੇ ਵਾਧਾ ਨਾ ਵਧਾ ਦੀ ਤੂੰ।
ਵਾਧਾ ਤਾਂ ਬੇਬੇ ਹੁਣ ਵਧੂਗਾ, ਉਹਨਾਂ ਨੇ ਜੱਸੇ ਦੀ ਅਣਖ ਨੂੰ ਲਲਕਾਰੇ।
ਨਹੀਂ ਚੁੱਪ ਕਰਕੇ ਬਹਿ ਜਾ, ਕਿਸੇ ਦੀ ਅਣਖ ਨੂੰ ਨਹੀਂ ਲਲਕਾਰਿਆ। ਕੀ ਕਰਕੇ ਛੱਡੋਗੇ ਤੁਸੀਂ?
ਕਰਦੀ ਆ ਫੋਨ ਮੈਂ ਤਾਂ ਹੁਣ ਉਹਨੂੰ।
ਨਹੀਂ ਕਾਹਦਾ ਸਿਆਪਾ ਪੈ ਗਿਆ ਇਹ ਹੁਣ, ਸਮਝ ਹੀ ਨਹੀਂ ਮੈਨੂੰ ਤਾਂ ਆਉਂਦੀ।
ਹੁਣ ਪਾਣੀ ਜਮੇ ਸਿਰੋਂ ਟੱਪ ਗਿਆ, ਉਹਨਾਂ ਨੇ ਤੇਰਾ ਡਰ ਚੱਕਤਾ। ਮੈਂ ਤੈਨੂੰ ਦੱਸਤਾ ਹੁਣ, ਜੇ ਹੁਣ ਵੀ ਚੁੱਪ ਰਿਹਾ ਨਾ, ਸਿਰ 'ਚ ਗਲੀਆਂ ਕਰਨਗੇ ਤੇਰੇ।
ਮੈਂ ਪਾਈਆ ਪਿੱਤਲ ਢਿੱਡ 'ਚ ਭਰ ਦੂੰ ਸਾਲੇ ਦੇ, ਮੇਰੇ ਸਿਰ 'ਚ ਗਲੀਆਂ ਕਰਨ ਵਾਲੇ ਦੇ।
ਵੇ ਬਹਿ ਜਾ ਬਹਿ ਜਾ ਟਿੱਕੇ, ਕਿ ਫੇਰ ਇਰਾਦਾ ਤੇਰਾ ਜੇਲ੍ਹ 'ਚ ਜਾਣ ਦਾ।
ਜੇਲ੍ਹ ਜਾਣ ਨੂੰ ਕੀ ਹੁੰਦਾ? ਮੈਂ ਕੀ ਕਦੇ ਜੇਲ੍ਹ ਨਹੀਂ ਦੇਖੀ ਕਿ ਪਰਚਾ ਨਹੀਂ ਹੋਇਆ, ਥਾਣਾ ਨਹੀਂ ਦੇਖਿਆ ਮੈਂ।
ਆਹੀ ਕੁਛ ਕਰੀ ਜਾਵੇਗਾ ਸਾਰੀ ਉਮਰ ਹੀ।
ਹਾਂ, ਉਹੀ ਤਾਂ ਗੱਲ ਹੈ।
ਨਹੀਂ ਬਹਿ ਜਾ ਬਹਿ ਜਾ ਟਿੱਕੇ, ਕਿਉਂ ਬਲਦੀ ਤੇ ਫੂਸ ਪਾਉਣੀ ਐ?
ਮੈਂ ਤਾਂ ਕੋਈ ਬਲਦੀ ਫੂਸ ਨਹੀਂ ਪਾਉਂਦੀ, ਜਿਹੜੀ ਸਹੀ ਗੱਲ ਹੈ ਫਿਰ ਤਾਂ ਮੈਂ ਕਹੂੰਗੀ।
ਮੈਂ ਤੈਨੂੰ ਦੱਸਤਾ ਜੱਸੇ, ਚੁੱਪ ਕਰਕੇ ਬਹਿ ਜਾ ਪੁੱਤ ਹੁਣ ਟਿੱਕੇ ਤੂੰ। ਆਪਾਂ ਨਹੀਂ ਕਿਸੇ ਨਾਲ ਲੜਾਈ ਕਰਨੀ। ਪਹਿਲਾਂ ਤੇਰੇ ਪਿਓ ਨੇ ਤੇਰੀਆਂ ਬਥੇਰੀਆਂ ਜ਼ਮਾਨਤਾਂ ਕਰਾ ਲੀਆਂ, ਮੇਥੋਂ ਤਾਂ ਹੁਣ ਉਹ ਵੀ ਨਹੀਂ ਹੋਣੀਆਂ, ਗੋਡੇ ਗਿੱਟੇ ਮੇਰੇ ਖੜ ਗਏ। ਬਹਿ ਜਾ ਟਿੱਕੇ ਤੂੰ।
ਚੱਲ ਠੀਕ ਹੈ ਬੇਬੇ, ਕਰਾ ਲਿਆ ਕਰੂ ਤੇਰਾ ਪੁੱਤ ਲੋਕਾਂ ਤੋਂ ਬੇਇੱਜ਼ਤੀ।
ਪੁੱਤ ਤੂੰ ਸਮਾਈ ਤੋਂ ਕੰਮ ਲੈ, ਇਹਦਾ ਕੀ ਹੈ?
ਮੈਂ ਤੈਨੂੰ ਕਿਹਾ ਨਹੀਂ ਸੀ ਬੇਬੇ ਵੀ ਉਹ ਚ ਬਹੁਤ ਹੰਕਾਰ ਹੈ, ਉਹ ਤੀਵੀਂ ਨਹੀਂ ਟਹਿਲੀ ਹੋਣ ਵਾਲੀ ਹੈਗੀ, ਉਹਨਾਂ ਤੇ ਰੱਬ ਯਾਦ ਨਹੀਂ। ਉਹ ਦੇਖੀ ਸਹੀ ਹੁਣ ਮੇਰੇ ਨਾਲ ਪੇਚਾ ਪਿਆ, ਉਹਨੂੰ ਫੜ ਕੇ ਜੁੰਡੇ ਤੋਂ ਮੈਂ ਘੜੀਸੂ।
ਨਹੀਂ ਮੈਂ ਤਾਂ ਹੈਰਾਨ ਹੋ ਗਈ, ਮੇਰੇ ਤਾਂ ਮੰਗਰੇ ਪੈ ਗਈ ਥਾਪਾ ਲੈ ਕੇ, ਮੇਰੇ ਤਾਂ ਥਾਪਾ ਹੀ ਠੋਕ ਦੇਣਾ ਸੀ ਉਹਨੇ, ਸਿਰ ਪਾੜ ਦਿੰਦੀ ਉਹ ਤਾਂ। ਊਂ ਤਾਂ ਮੈਂ ਵਾਹਵਾ ਕੁਛ ਕਹਿ ਕੇ ਆਈ ਆਂ, ਹੁਣ ਉਹ ਜੱਸੇ ਨੂੰ ਉਂਗਲ ਲਾਊ।
ਹੁਣ ਨਾ ਤੂੰ ਰਾਜੂ ਨੂੰ ਤੇ ਬੱਬੀ ਨੂੰ ਕਹਿ ਦੀ ਧਿਆਨ ਨਾਲ ਰਹਿਣ, ਇਹੋ ਜਿਹੇ ਬੰਦੇ ਦਾ ਕੋਈ ਤਵਾਰ ਨਹੀਂ ਹੁੰਦਾ। ਬੱਬੀ ਕਿੱਧਰ ਗਿਆ?
ਆ ਹੁਣੀ ਗਏ ਬੇਬੇ ਬਾਹਰ ਨੂੰ, ਪੇਗ ਲੱਗਿਆ ਹੋਇਆ ਸੀ, ਇਹਦੇ ਤਾਂ ਪੈ ਜਾਂਦੇ ਸਮਾਰ ਕੇ ਜਿਹੜਾ ਤਪਾਉਂਦਾ ਇੰਨਾ।
ਨਿਕਾਹ ਨੂੰ ਪਾਈ ਜਾਣ ਦੇ, ਭਾਵੇਂ ਸ਼ਰਾਬੀ ਐ ਕਬਾਬੀ ਐ ਕੁਛ ਐ।
ਤਾਂ ਹੀ ਤਾਂ ਦੂਜਾ ਸਿਰ ਚੜਦਾ ਫਿਰ ਜਦੋਂ ਇਹ ਬੋਲਦਾ ਘਰੇ ਆਏ।
ਨੀ ਮੇਰੇ ਤਾਂ ਪੁੱਤ ਨੇ, ਐਵੇਂ ਪੈ ਜਾਣ ਦੇ।
ਕੋਈ ਨਾ ਕੋਈ ਨਾ ਬੇਬੇ, ਮਾੜੀ ਜਿਹੀ ਮਿੱਟੀ ਝੜ ਜੂ, ਅਕਲ ਟਿਕਾਣੇ ਆ ਜੂ ਇਹਦੀ।
ਨੀ ਰਹਿਣ ਦੇ ਰਹਿਣ ਦੇ, ਟਿੱਕੇ ਬਹਿ ਜਾ। ਜੇ ਤੈਨੂੰ ਨੀ ਦਰਦ ਹੈਗਾ, ਮੈਨੂੰ ਤਾਂ ਹੈਗਾ, ਮੇਰਾ ਤਾਂ ਪੁੱਤ ਹੈ।
ਨਾ ਮੈਨੂੰ ਦਰਦ ਤੋਂ ਕਿਉਂ ਨਹੀਂ ਹੈਗਾ, ਹੋਰ ਦਰਦ ਤੋਂ ਬਿਨਾਂ ਹੀ ਬੈਠੀ ਆ। ਜੇ ਕੋਈ ਹੋਰ ਹੁੰਦੀ ਅੱਜ ਨੂੰ ਛੱਡ ਕੇ ਪੇਕੀ ਬੈਠੀ ਹੁੰਦੀ।
ਨੀ ਤੂੰ ਇਹਦੀ ਗੱਲ ਛੱਡ, ਨੀ ਤੂੰ ਉਹਦੀ ਸੋਚ ਜਿਹੜਾ ਨਵਾਂ ਛਾਪਿਆ ਪਿਆ।
ਜੱਸੇ ਜੁੱਸੇ ਤੋਂ ਡਰਨ ਦੀ ਕੋਈ ਲੋੜ ਨਹੀਂ ਬੇਬੇ, ਉਹ ਤਾਂ ਚੱਲਿਆ ਕਾਰਤੂਸ ਹੈ।
ਆਹੋ ਫੇਰ ਭਾਈ ਦੇ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ।
ਮੈਂ ਤੇ ਜਾਣ ਕੇ ਉਹਨਾਂ ਦੇ ਘਰ ਕੋਲ ਦੀ ਟੱਪੂ, ਮੇਰਾ ਕੀ ਕਰ ਲੈਣਗੇ? ਉਹਨਾਂ ਨੂੰ ਐ ਵੀ ਇਹਦਾ ਬੰਦਾ ਦਾਰੂ ਪੀਂਦਾ, ਜੇ ਮੇਰਾ ਬੰਦਾ ਦਾਰੂ ਪੀਂਦਾ ਫਿਰ ਮੈਂ ਉਹਨਾਂ ਤੋਂ ਤਾਂ ਨੀ ਡਰ ਕੇ ਰਹਿਣਾ। ਮੈਂ ਤਾਂ ਆਪਦੀ ਜੁੱਤੀ ਦੇ ਜ਼ੋਰ ਤੇ ਜਿਉਣੀ ਆ।
ਹਾਂ, ਮੇਰੀ ਗੱਲ ਸੁਣ, ਆ ਰਾਣੀ ਜੀ ਨਾ ਤਿੰਨ ਚਾਰ ਗੇੜੇ ਮਾਰ ਗਈ, ਟੇਢੀ ਟੇਢੀ ਝਾਕਦੀ ਆਪਣੇ ਵਰਗਾਂ ਦੀ ਪੂਰੀ ਆਕੜ ਜੀ ਨਾਲ। ਮੇਤੋਂ ਨਹੀਂ ਇਹ ਬਰਦਾਸ਼ਤ ਹੁੰਦੀ ਹੈਗੀ। ਹੁਣ ਆ ਗਈ ਨਾ, ਮੈਂ ਤਾਂ ਫੜ ਕੇ ਅੰਦਰ ਸਿੱਟ ਲੂੰ। ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਕੋਈ ਬੈਲੀ ਦੇ ਵਰਗਾਂ ਦੀ ਆਕੜ ਕੇ ਲੰਘਦਾ ਨਾ। ਤੇਰੀ ਮਰਦਾਨਗੀ ਗਈ ਕਿੱਥੇ?
ਮਰਦਾਨਗੀ jatt ਦੇ ਕੋਲ ਹੀ ਐ, ਜੇ ਹੁਣ ਲੰਘੀ ਨਾ ਫੜ ਕੇ ਸਿੱਟ ਲਈ ਬੇਸ਼ੱਕ ਅੰਦਰ, ਅੱਜ ਨਹੀਂ ਮੈਂ ਤੈਨੂੰ ਰੋਕਦਾ।
ਠੀਕ ਹੈ, ਚੰਗਾ।
ਬਸ ਤੈਨੂੰ ਇਹ ਦੱਸਤਾ ਵੀ ਕੁੱਟਣੀ ਐ, ਕਿਤੇ ਕੁੱਟ ਖਾ ਲੈ।
ਜਮਾ ਨਹੀਂ ਖਾਂਦੀ, ਦੇਖ ਲੈ ਚੱਲੀ ਤੂੰ।
ਠੀਕ ਹੈ।
ਖੜ ਜਾ, ਨਹੀਂ ਤੈਨੂੰ ਤਾਂ ਮੈਂ ਤੇ ਨਹੀਂ ਆ ਪਤਾ।
ਵੇ ਜੱਸੇ ਪੁੱਤ, ਆ sukhpal ਕਿੱਧਰ ਭੱਜ ਗਈ?
ਕੁਛ ਨਹੀਂ ਕੁਛ ਨਹੀਂ ਬੇਬੇ, ਇਹਦਾ ਮਾੜਾ ਜਿਹਾ ਸ਼ਗਨ ਜਿਹਾ ਕਰਨਾ ਬਸ, ਤੂੰ ਆ ਜਾ ਇੱਧਰ।
ਵੇ ਕੀ ਸ਼ਗਨ ਹੈ ਪੁੱਤ, ਮੈਨੂੰ ਤਾਂ ਦੱਸ ਦੋ ਕੀ ਗੱਲ ਹੈ।
ਉਹ ਕੁਛ ਨਹੀਂ ਕੁਛ ਨਹੀਂ ਬੇਬੇ, ਬਸ ਤੂੰ ਇੱਧਰ ਆ ਜਾ ਤੂੰ।
ਲੈ ਪਤਾ ਤਾਂ ਲੱਗੇ ਨਾ ਕੀ ਗੱਲ ਹੈ।
ਬਸ ਆਪੀ ਸ਼ਗਨ ਤਾਂ ਕਰ ਦੂ sukhpal ਆਪੀ, ਤੂੰ ਇੱਧਰ ਆ ਜਾ।
ਵੇ ਤੁਸੀਂ ਮੈਨੂੰ ਗੱਲ ਤਾਂ ਦੱਸ ਦੋ, ਗੱਲ ਕੀ ਹੈ, ਮੈਨੂੰ ਫਿਕਰ ਲੱਗਿਆ ਪਿਆ।
ਉਹ ਕੁਛ ਨਹੀਂ ਬੇਬੇ, ਕੁਛ ਨਹੀਂ।
ਮੈਂ ਦੇਖਦੀ ਆ, ਲੈ ਕੁਛ ਨਹੀਂ ਕਹਿ ਕੇ ਤੁਹਾਨੂੰ ਤਾਂ ਸਰ ਗਿਆ।
ਤੈਂ ਕੀ ਦੇਖਣਾ ਬੇਬੇ,
ਵੇ ਪਤਾ ਨਹੀਂ ਕੀ ਕਰਦੇ ਫਿਰਦੇ ਨੇ।
ਤੂੰ ਬਹਿ ਜਾ ਬੇਬੇ ਅੰਦਰ।
ਲੈ ਦੱਸ, ਬਹਿ ਜਾ ਅੰਦਰ। ਵੇ ਉਹ ਕੀ ਕਰੀ ਜਾਂਦੀ ਐ?
ਆ ਜਾ ਆ ਜਾ, ਤੈਨੂੰ ਦਿੰਨੀ ਆ ਪਤਾ ਮੈਂ।
ਹੈਂ, ਛੱਡ ਦੇ ਖੜਾ ਹੁੰਦਾ ਨਹੀਂ, ਛੱਡ ਦੇ ਇਹਨੂੰ, ਛੱਡ ਇਹਨੂੰ, ਛੱਡ ਇਸ ਨੂੰ, ਛੱਡ ਦੇ ਨਾ, ਸ਼ਰਾਬ ਹੈ ਇਹਨੂੰ।
ਆ ਤਾਂ ਸਹੀ ਅੰਦਰ ਅੰਦਰ ਆ ਤੂੰ, ਤੈਨੂੰ ਮੈਂ ਦਿੰਨੀ ਆ ਪਤਾ। ਖੜ ਜਾ ਤੂੰ, ਤੂੰ ਛਡਾ ਕੇ ਦੇਖ ਮੈਥੋਂ, ਛਡਾ ਕੇ ਦੇਖ।
ਹੈਗੀ ਲੈ ਤੇਰੇ
ਆ ਜਾ ਆ ਜਾ, ਬਾਕੀ ਆਕੜ ਆਕੜ ਲੰਘਦੀ ਐ।
ਵੇ ਛਡਾ ਇਸ ਨੂੰ, ਛਡਾ ਇਸ ਨੂੰ।
ਚੰਬਲ ਦੀ ਐ ਤੇਰੀ।
ਹੁਣ ਭੱਜ, ਐਡੀ ਖੱਬੀ ਖਾਨਣੀ ਕਿਉਂ ਗਾਹਣੀ ਤੂੰ?
ਨਹੀਂ ਬਸ, ਨਹੀਂ ਬਸ, ਨਹੀਂ ਕੁੜ ਗਿਆ ਬਸ।
ਹੁਣ ਭੱਜ, ਹੁਣ ਭੱਜ, ਹੁਣ ਐਡੀ ਖੱਬੀ ਖਾਨਣੀ ਕਿਉਂ ਗਾਹਣੀ ਤੂੰ? ਕਹਾਂ ਦੀ ਤੇ ਆਪਦੇ ਨੂੰ ਖੱਬੀ ਖਾਨਣੀ। ਹੁਣ ਆੜ ਮੇਰੇ ਮੂਹਰੇ।
ਬੇ ਰਾਜੂ, ਬੇ ਰਾਜੂ, ਜੱਸੇ ਕੇ ਤੇਰੀ ਭਾਬੀ ਨੂੰ ਅੰਦਰ ਖਿੱਚ ਕੇ ਲੈ ਗਏ, ਜਾਈ ਕਰਾ ਭੱਜ ਕੇ।
ਹਾਂ ਬੇਬੇ। ਉਹ ਤੁਹਾਡੀ ਭੈਣ ਨੂੰ।
ਖੜ ਜਾ ਤੂੰ, ਖੜ ਜਾ ਹੁਣ। ਹਾਂ
ਛੱਡ ਮੇਰੀ ਭਾਬੀ ਨੂੰ, ਛੱਡ ਮੇਰੀ ਭਾਬੀ ਨੂੰ।
ਓਏ ਤੇਰੀ,
ਹਾਏ ਬੂ, ਗੋਲੀ ਕਿਹਦੇ ਮਾਰਤੀ ਵੇ? ਬੇ ਕੀ ਹੋ ਗਿਆ ਰਾਜੂ ਤੈਨੂੰ?
ਬੇਬੇ ਗੋਲੀ ਮਾਰੀ ਜੱਸੇ ਨੇ ਰਾਜੂ ਦੇ।
ਆ ਮਰਵਾਤਾ ਮੇਰਾ ਪੁੱਤ, ਤੂੰ ਤਾਂ ਕਹਿੰਦੀ ਸੀ ਚੱਲਿਆ ਕਾਰਤੂਸ ਹੈ।
ਤੁਸੀਂ ਲੋਕ ਟਿਕਣ ਨਹੀਂ ਦਿੰਦੇ। ਆ ਲੈ ਜਾਓ ਹੁਣ ਚੱਕ ਕੇ ਕਤੀੜ ਨੂੰ, ਕਰਾ ਦਿਓ ਜਿਹੜਾ ਪਰਚਾ ਕਰਾਉਣਾ।
ਵੇ ਤਾਂ ਕੀ ਕਰਤਾ ਵੇ ਪੁੱਤ? ਵੇ ਜੱਸਿਆ, ਕੀ ਕਰਤਾ ਵੇ?
ਮੈਂ ਕੀ ਕਰਾਂ ਬੇਬੇ?
ਪੱਟ ਤੇ ਵੇ ਤੈਂ ਜਮੀ।
ਕੀ ਕਰਾਂ ਬੇਬੇ, ਲੋਕ ਨਹੀਂ ਟਿਕਣ ਦਿੰਦੇ, ਮੈਂ ਤਾਂ ਬਹੁਤ ਕੋਸ਼ਿਸ਼ ਕਰੀ।
ਵੇ ਹਾਂ, ਲੋਕ ਤਾਂ ਨਹੀਂ ਟਿਕਣ ਦਿੰਦੇ, ਟਿਕਣ ਤੈਨੂੰ ਤੇਰੀ ਤੀਵੀਂ ਨੇ ਵੀ ਨਹੀਂ ਦਿੱਤਾ। ਵੇ ਇੱਕ ਤਾਂ ਤੀਵੀਂ ਹੁੰਦੀ ਐ, ਗਲਤ ਕੰਮਾਂ ਤੋਂ ਬੰਦੇ ਨੂੰ ਰੋਕਦੀ ਐ, ਪਰ ਤੇਰੀ ਤੀਵੀਂ ਨੇ ਗਲਤ ਕੰਮਾਂ ਤੇ ਤੈਨੂੰ ਮਜਬੂਰ ਕਰਤਾ। ਚੱਲ ਕੋਈ ਨਾ ਪੁੱਤ, ਇਹ ਕੰਮ ਨੇ ਤਾਂ ਹੋਣਾ ਹੀ ਸੀ। sukhpal ਵਰਗੀ ਵੈਲੀ ਦੇ ਘਰ ਵਾਲੀ ਹੋਵੇ, ਪਰਚਾ ਨਾ ਹੋਵੇ ਤੇ।
ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ। ਤੁਸੀਂ ਜੁੜੇ ਹੋ pendu virsa ਦੇ ਨਾਲ। ਹੁਣ ਵਾਰੀ ਹੈ ਕਮੈਂਟ ਵਾਲਿਆਂ ਦੀ, ਜਿਨ੍ਹਾਂ ਨੇ ਸਾਡੇ ਕੰਮ ਨੂੰ ਐਪਰੀਸ਼ੀਏਟ ਕੀਤਾ। ਖੁਸ਼ਵਿੰਦਰ ਕੌਰ ਜਲਵੇੜਾ, ਜਸਕਰਨ ਬੰਨੀ ਵਾਲਾ, ਅਰਸ਼ਦੀਪ ਕੋਟਲੀ, ਉਰਮਿਲਾ ਠਾਕੁਰ ਜਲੰਧਰ, ਸਰਦਾਰ ਪਿਰਮਲ ਸਿੰਘ ਫੌਜੀ ਫਿਰੋਜ਼ਪੁਰ, ਬਿੰਦਰ ਨਾਭਾ, ਜੀਤ ਦੋਜੀ ਲਵਾਣਾ, ਬੰਤ ਕੋਟਲੀ, ਗੁਰਪ੍ਰੀਤ ਢਿੱਲੋਂ ਭਵਾਨੀਗੜ੍ਹ, ਪ੍ਰਭਜੋਤ ਸਿੰਘ ਰੂਲ ਸੰਗਤਪੁਰਾ, ਜਗਸੀਰ ਸਿੰਘ ਗੁਰਨੇ, ਸੂਬੇਦਾਰ ਸਰਬਣ ਸਿੰਘ ਤੋਦਰਪੁਰੀਆ, ਬਲਵਿੰਦਰ ਕਲਵਾਜਰਾ, ਹਰਨੂਰ ਸਿੰਘ ਧਾਲੀਵਾਲ ਬਰਨਾਲਾ, ਹਰਜੀਤ ਸਿੰਘ ਸਰਾਂ, ਸਤਵੰਤ ਸਿੰਘ ਖਾਲਸਾ ਲੁਧਿਆਣਾ, ਕਰਮਜੀਤ ਕੌਰ ਮਾਛੀਵਾੜਾ ਸਾਹਿਬ, ਪਰਮਜੀਤ ਕੌਰ ਸਮਾਣਾ, ਮਨਕੀਰਤ ਭੁੱਲਰ, ਸਰਬਜੀਤ ਕੌਰ ਫਰੀਦਕੋਟ, ਮਨਪ੍ਰੀਤ ਕੌਰ ਮਾਨ ਖੰਨਾ, ਦਰਸ਼ਨ ਸਿੰਘ ਬਾਗਲੀ ਕਲਾਂ, ਦਲਵੀਰ ਸਿੰਘ ਚੰਨੀ ਵਰਮਾ ਪਾਤੜਾਂ, ਬਲਵੀਰ ਸਿੰਘ ਜਰਮਨੀ। ਬਹੁਤ ਬਹੁਤ ਧੰਨਵਾਦ ਸਾਨੂੰ ਐਪਰੀਸ਼ੀਏਟ ਕਰਨ ਦੇ ਲਈ। ਹਾਂਜੀ, ਇਸੇ ਤਰ੍ਹਾਂ ਸਾਡੀਆਂ ਵੀਡੀਓਜ਼ ਨੂੰ ਦੇਖਦੇ ਰਹੋ ਤੇ ਕਰਦੇ ਰਹੋ ਸੋਹਣੇ ਸੋਹਣੇ ਕਮੈਂਟ। ਸ਼ੁਕਰੀਆ ਜੀ, ਮਿਹਰਬਾਨੀ ਸਾਰਿਆਂ ਦੀ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਹੋਇਆ ਤਾਂ ਹੁਣੇ ਕਰ ਲਓ, ਕਿਉਂਕਿ ਅੱਗੇ ਬਹੁਤ ਵਧੀਆ ਤੋਂ ਵਧੀਆ ਵੀਡੀਓ ਆਉਣਗੀਆਂ। ਮਿਹਰਬਾਨੀ ਜੀ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।